ਗਾਇਸ, ਅਸੀਂ ਚੋਰ ਫੜ ਲਿਆ। ਆਹ ਦੇਖੋ, ਇਹਨੇ ਚੱਕਿਆ 500 ਰੁਪਏ, 3000 ਦੇ ਦੋ।
500 ਰੁਪਏ ਦੇ ਵਿੱਚ ਮੇਰੇ ਕੋਲ ਆਹੀ ਪੈਸਾ ਬਚਿਆ ਵਾ ਵੀ ਮੇਰਾ ਨਸ਼ੇ ਦਾ ਵਾ, ਬਈ ਮੈਂ ਨਹੀਂ ਦਿੰਦਾ।
ਜਦੋਂ ਝੂਠ ਬੋਲ ਦਿੰਦੇ ਨਾ, ਮੈਂ ਇਹਨਾਂ ਨੂੰ ਕਹਿੰਦੀ ਨਹੀਂ, ਸੱਚ ਬੋਲ ਦੋ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦੀ, ਠੀਕ ਹੈ?
ਕਹਿ ਤਾਂ ਨਹੀਂ ਮੈਂ ਕੀਤੀ।
Hey guys, welcome back to channel.
ਕੋਈ ਬੈਕ ਟੂ ਕੁੱਕ ਨਹੀਂ, ਮੈਂ ਦੱਸਦਾ। ਇਹ ਦੁਨੀਆ ਵੰਡੀ ਪੈਸੇ ਦੀ, ਹਰ ਚੀਜ਼ ਵੇਚਣ ਦੀ ਪਾ ਸੱਜਣਾ। ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣੇ ਦੀ ਆਦਤ ਪਾ ਸੱਜਣਾ।
ਅਸੀਂ 500 ਰੁਪਏ ਗਵਾ ਕੇ ਹੱਥ ਜਾਂਦੇ ਆ।
ਇਹਨਾਂ ਨੇ ਮੈਨੂੰ ਪੈਸੇ ਦੇ ਚੋਰ ਕਿਹਾ, ਚੋਰ। ਆ ਸ਼ਕਲ ਚੋਰਾਂ ਵਰਗੀ ਸੀ, ਇਹਨਾਂ ਨੇ ਚੋਰ ਬਣਾ ਹੀ ਦਿੱਤਾ ਅੱਜ ਮੈਨੂੰ। ਰੀਤੇ ਨੂੰ ਦੇਖ ਲਓ ਨੁਕਸਾਨ ਦੇ।
ਤੂੰ ਤਾਂ ਸ਼ਹਿਰੀ ਘਰ ਸੀ, ਵਾਹ ਵਾਹ ਕੀਤੀ ਨਹੀਂ।
ਵਾਹ ਵਾਹ ਹੁਆ ਕੀ ਇੱਥੇ 500 ਦਾ ਨੁਕਸਾਨ ਹੋ ਗਿਆ, ਤੈਨੂੰ ਵਾਹ ਵਾਹ ਦੀ ਪਈ ਆ ਹੈ।
ਗਾਇਜ਼, ਵਾਹ ਜੀ ਵਾਹ।
ਮੰਮੀ, ਇੱਕ ਗੱਲ ਕਵਾਂ? ਫੋਨ ਮਾੜਾ ਵੀਰੇ ਉੱਪਰ ਰੱਖਿਆ ਕਰੋ, ਤੁਹਾਨੂੰ ਮੈਂ ਦੱਸਦਾ।
ਇਹ ਰੀਲ ਬਣਦੀ ਪਈ ਆ।
ਉਹਨੂੰ ਫੜਾ ਦੇ ਡਰੋਨ ਸ਼ਾਟ ਹੈ।
ਅਲਾ ਡਰੋਨ ਸ਼ਾਟ ਲੱਗ ਸਾਡਾ।
ਚਲੋ ਦੋਸਤੋ, ਕਰੋ। So hey guys, welcome back to channel Aman Cheema vlogs.
ਫੇਰ ਤੈਨੂੰ ਹੁਣੇ ਰੋਕਿਆ, ਫੇਰ ਤੂੰ ਇਹ ਗੱਲ ਬੋਲਣ ਲੱਗਾ ਆ।
ਗਾਇਸ, ਤੁਹਾਡਾ ਸਵਾਗਤ ਹੈ ਮੇਰੇ Vlog 'ਚ।
Welcome back.
ਵੈਰੀ ਵੈਰੀ thanks, ਤੁਸੀਂ ਸਾਡੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਦਾਂ ਹੀ ਪਿਆਰ ਕਰਦੇ ਰਹੋ।
ਪਿਆਰ ਹੀ ਹੋਰ ਕੁਝ ਨਹੀਂ, ਤੁਸੀਂ ਨਜ਼ਰ ਲਾਤੀ 500 ਤੇ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਸਾਡਾ 500 ਰੁਪਿਆ ਰਾਤ ਦਾ ਗੁੰਮਿਆ ਆਇਆ, ਉਹ ਅਜੇ ਤੱਕ ਨਹੀਂ ਮਿਲਿਆ।
ਮੈਂ ਦੱਸਾਂ ਕਿੰਨੇ ਦੱਸਾਂ?
ਅੱਜ ਮੈਂ ਆ ਸਾਰੇ ਜਵਾਕਾਂ ਦੇ ਹੱਡਾਂ 'ਚੋਂ ਕੱਢਣਾ।
ਚੋਰੀ ਦਾ ਇਲਜ਼ਾਮ ਮੇਰੇ ਤੇ,
ਨਹੀਂ, ਮੈਂ ਦੱਸਦਾ, 500 ਰੁਪਏ ਪਤਾ ਕਿੰਨੇ ਚੱਕਿਆ ਚੂਚੂ ਨੇ?
ਚੋਰੀ ਮੈਂ ਹੀ ਕੀਤੀ।
ਚੂਚੂ ਕੱਲ ਹੈ ਹੀ ਨਹੀਂ ਸੀਗਾ,
ਮੰਮੀ,
ਚੂਚੂ
ਚੂਚੂ ਤਾਂ ਕਦੇ ਨਹੀਂ ਕਰਦਾ ਇਹ
ਓ
ਨੇ ਚੱਕਿਆ।
ਕੰਮ।
ਮੰਮੀ, ਥੰਬਨੇਲ ਇਹਨਾਂ ਨੂੰ ਫੜ ਲਓ ਇਹਨਾਂ ਇੱਥੇ। ਆ ਇੱਥੇ
ਬਾਬੇ ਨਹੀਂ, ਉਹ ਕੱਲ ਐਕਸਰਸਾਈਜ਼ ਲੱਗੀ।
ਆ ਫੜ ਲਿਆ, ਫੜ ਲਿਆ, ਫੜ ਲਿਆ ਥੰਮਨੇ।
ਉਹ ਛੱਡ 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 ਮੋਟੇ, ਤੂੰ ਛੱਡ।
ਬਾ ਠੀਕ ਆ, ਬਣ ਗਿਆ ਥੰਮਨੇ।
ਨਹੀਂ, ਉਰੇ ਆ, ਉਰੇ ਉਰੇ, ਇੱਥੇ ਇੱਥੇ ਬੈਠ।
ਬਾਲਾ ਨਹੀਂ, ਬਾਲ ਨਹੀਂ, ਬਾਲ ਮਾਰੇ ਹੁਣ ਆਂਟੀ ਨੇ ਕੱਲੀ ਸ਼ਰਟ ਪਾਈ ਆ।
ਥੱਲੇ ਥੱਲੇ, ਓਏ ਥੱਲੇ, ਤੁਸੀਂ ਥੱਲੇ ਬੈਠੋ।
ਥੱਲੇ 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 ਤੈਨੂੰ ਬਿਠਾਈਏ ਤੈਨੂੰ ਬੈੱਡਾਂ ਤੇ, ਬੈੱਡਾਂ ਤੇ ਬਿਠਾਈਏ ਤੈਨੂੰ।
ਉਧਰ ਨੂੰ ਕਰ ਉਧਰ। ਮਾਈ ਫੜੋ ਇਹਨੂੰ। ਮੰਮੀ, ਹੱਥ ਏਦਾਂ ਕਰੋ, ਏਦਾਂ ਹੱਥ ਚੱਕੋ, ਹੱਥ ਚੱਕੋ, ਹੱਥ ਚੱਕੋ।
ਨੰਨੇ ਨਾ ਹਟ ਜਾ। ਹੈਂ?
ਹਾਂ, ਤੂੰ ਵੀ, ਤੂੰ ਵੀ, ਤੂੰ ਵੀ, ਤੂੰ ਵੀ ਭੈਣੇ, ਤੂੰ ਵੀ।
ਤੂੰ ਹੈ ਤਾਂ ਆਪ ਚੋਰ ਆ।
ਹਲੋ।
ਚੋਰ ਫੜਿਆ ਗਿਆ।
ਤੂੰ ਕੀ ਦੇਖ ਰਹੀ ਸ਼ਕਲ? ਜਿਆਦਾ ਫੜ ਲੈ ਜਦ ਸਾਈਡ ਤੇ ਆਇਆ।
ਓਏ ਮਾਰਨ ਨੂੰ ਨਹੀਂ ਕਹਿੰਦਾ।
ਗਾਇਸ, ਅਸੀਂ ਚੋਰ ਫੜ ਲਿਆ। ਆਹ ਦੇਖੋ, ਇਹਨੇ ਚੱਕਿਆ 500 ਰੁਪਏ ਨੇ।
ਕਹਿ ਬਾਬੂ ਜੀ ਆਗੇ ਸੇ ਨਹੀਂ ਕਰੂੰਗਾ।
ਇਹ ਸਵੇਰੇ 500 ਰੁਪਏ ਚੱਕ ਕੇ 3000 ਰੁਪਏ ਤੋਂ ਹੋਰ ਮੰਗੀ ਜਾਵੇ, ਕਹਿੰਦਾ 3500 ਚਾਹੀਦਾ ਵਾ।
ਬਾਈ ਮੇਰੇ ਕੋਲ 500 ਰੁਪਏ ਦੇ ਵਿੱਚ ਮੇਰੇ ਕੋਲ ਆਹੀ ਪੈਸਾ ਬਚਿਆ ਵਾ ਵੀ ਮੇਰਾ ਨਸ਼ੇ ਦਾ ਵਾ, ਬਈ ਮੈਂ ਨਹੀਂ ਦਿੰਦਾ ਪੈਸਾ।
500 ਹੈਗਾ ਕਹਿੰਦਾ ਮੇਰੇ ਕੋਲ, 3000 ਦੇ ਦੋ।
ਇੱਕ ਇਹ ਉਹ ਖਾਂਦਾ ਵਾ।
ਇਹ ਨਸ਼ੇੜੀ ਲੱਗਦਾ ਸੱਚੀ ਸ਼ਕਲੋਂ ਜੋ
ਆ ਦਿਖਦੇ ਬਟਨ ਖੋਲ ਰਹੇ ਮੇਰੇ।
ਜਮਾਂ ਹੀ ਚਿੱਟੇ ਵਾਲਾ ਲੱਗਦਾ ਇਹ ਤਾਂ।
ਮੈਂ ਨਹਾ ਕੇ ਆਇਆ ਸੀਗਾ,
ਦੁਨੀਆ ਮਾਰਨੀ ਨਹੀਂ ਹੈਗੀ। ਬੰਦ ਦੇ ਪਹਿਲਾਂ ਬਟਨ ਬੰਦ।
ਨਾ ਕਿਹਾ ਤੂੰ ਹੈ, ਤੂੰ ਨਹਾਤਾ?
ਨਹਾ ਕੇ ਆਇਆ ਸੀ।
ਇਹ ਸੱਚੀ ਨਹਾਤਾ ਹੈ, ਇਹਦੀ ਸ਼ਕਲ ਨਹੀਂ ਹੈਗੀ ਨਹਾਤੇ ਵਾਲੀ।
ਤੇਲ ਨਹੀਂ ਲਾਇਆ ਨਾ ਵਾਲਾਂ ਨੂੰ, ਨਜ਼ਰ ਲਾ ਲਈ।
ਗਾਇਜ਼, ਦੱਸਿਓ ਮੈਂ ਕਾਲਾ ਕਿ ਗੋਰਾ?
ਇਹਨੂੰ ਤਾਂ ਬਸ ਐਂ ਹੀ ਰਹਿੰਦਾ, ਕਾਲਾ ਕਾ ਗੋਰਾ, ਗੋਰਾ ਹੀ ਆ। ਸ਼ਰਮਾ ਗਿਆ ਮੁੰਡਾ। ਐ ਜ਼ੁਲਫਾਂ ਨਹੀਂ ਗਿਆ, ਸਟਾਈਲ ਮਾਰਨ ਨੂੰ ਰਹਿਣ ਦੇ।
ਜ਼ੁਲਫਾਂ ਸਾਹਮਣੇ ਰਹਿ ਰਹਿ ਗੱਭਰੂ ਕਾਲਾ ਹੋ ਗਿਆ ਨੀ।
ਤੂੰ ਤਾਂ ਕਾਲਾ ਹੀ ਹੈ। ਤੇ ਮੇਰਾ ਹਾਲ ਚਾਲ ਪੁੱਛਦੇ ਆ।
ਅੱਧਾ ਟੀ ਸ਼ਰਟ ਫਸ ਗਿਆ, ਕਾਲਾ ਕਰ
ਚੀਮਾ ਪਰਨਾ ਬਾਅਦ ਚੀਮੇ ਨਹੀਂ ਜਾਣਾ।
ਚੀਮਾ ਕਿੱਥੇ ਚੱਲਾ?
ਮੈਨੂੰ 500 ਇਹਦੇ।
ਫੀਲਡ ਗਨ।
ਆਂਟੀ, ਚੀਮਾ ਕਿੱਥੇ ਚੱਲਾ?
ਉਹ ਚੱਲਿਆ ਫੀਲਡ ਗੰਜ।
ਵਧਾਈ ਮੰਗਣ।
ਹਾਂ, ਵੱਧ ਮਿਲ ਜੂ।
ਬਲੈਂਕ
ਆ ਸਾਡੀ ਵਿੰਗੀ ਭੈਣ ਆ, ਇਹਨੇ ਕਰਾਇਆ ਨੁਕਸਾਨ, ਇਹਨੇ ਕਰਾਇਆ ਨੁਕਸਾਨ।
2 ਦਿਨ ਹੋ ਗਏ ਨਾ, ਮੂੰਹ ਵੀ ਨਹੀਂ ਖੁੱਲਦਾ ਪਿਆ, ਇਹ ਨਹੀਂ ਕਰਾਇਆ। ਆਂਟੀ, ਆਂਟੀ, ਇਹ ਵੀ ਹੋ ਸਕਦਾ ਵਾ, ਉਦੋਂ ਦੀ ਬੋਲੀ ਵੀ ਨਹੀਂ ਸੀਗੀ।
ਮੇਰੇ ਮੂੰਹ ਨੂੰ ਚਾਬੀ ਲੱਗੀ ਆ।
ਕੀ ਪਤਾ ਇਹ ਵੀ ਉਦੋਂ ਜੇਬ 'ਚ ਪਾ ਲਏ ਹੁਣ।
ਇਹਦਾ ਮਤਲਬ ਇਹਨੇ ਮੂੰਹ ਤੇ ਨਹੀਂ ਨਹੀਂ ਨਹੀਂ, ਉਹ ਮੇਰੀ ਗੱਲ ਸੁਣੋ, ਇਹ ਕੂਲੀ ਲਾ ਲਾ ਕੇ ਤੇ ਬੁੱਲਾਂ ਦੀ ਇੰਨੀ ਜਗ੍ਹਾ, ਭਾਵੇਂ 500 ਦਾ ਛੱਡੋ, 1000 ਦਾ ਨੋਟ ਲਗਾ ਲਓ, ਇੰਨੀ ਜਗ੍ਹਾ ਵਾ।
ਮੈਂ ਜੋ ਕੁੱਤੇ ਵਿੱਚ ਜੀ ਆਉਂ।
ਹੈਗੀ ਆ ਜਗ੍ਹਾ।
ਵਾਧੂ।
ਕੁਲੀਪ ਲਾਉਂਦਾ ਉਸ ਦਿਨ ਨਾ ਮੁਰਗਾ ਬਣਿਆ, ਕੁਲੀਪ ਮੂੰਹ ਚੋਂ ਬਾਹਰ ਨਿਕਲ ਗਈ।
ਇਹਦੇ ਵਿੱਚ ਪਾ ਕੇ ਐਡੀ ਜਗ੍ਹਾ ਰੱਖੀ ਹੋਈ ਐ, ਚ ਪਾ ਲਈ ਦੀ।
ਮੁਰਗਾ ਬਣਿਆ, ਕੁਲੀਪ ਮੂੰਹ ਚੋਂ ਬਾਹਰ ਨਿਕਲ ਗਈ ਇਹਦੇ।
ਬਾਬਾ ਕੀ ਬੰਦੇ ਤੇ ਸ਼ੱਕ ਜਾਂਦਾ ਸਾਡਾ।
ਨਾਮ ਨਹੀਂ ਲੈ ਸਕਦੇ।
ਹਾਂ।
ਨਾਮ ਨਹੀਂ ਲੈ ਸਕਦੇ, ਨਾਮ ਨਹੀਂ ਲੈ ਸਕਦੇ।
ਇਸ਼ਾਰਾ ਕਰਤਾ, ਇਸ਼ਾਰਾ ਕਰਤਾ, ਨਾਮ ਨਹੀਂ ਲੈ ਸਕਦਾ,
ਏਡੀ ਚਪੇੜਾਂ ਪੈ ਗਈ ਹੈ ਵੈਸੇ।
ਨਾਮ ਨਹੀਂ ਲੈ ਸਕਦੇ, ਸਿੱਧੇ ਕੁੱਟ ਸਕਦੇ ਆ। ਇਹਦੇ ਵਾਲ ਦੇਖੋ ਸਰ, ਸਰ ਜੀ।
ਐ ਜੇ ਤੂੰ ਕਿਸੇ ਦੇ ਘਰੇ ਚੋਰੀ ਕਰਨ ਜਾਵੇਂ, ਵੈਸੇ ਤੇਰੀ ਸ਼ਕਲ ਜਮਾ ਚੋਰਾਂ ਵਰਗੀ।
ਤੁਸੀਂ ਕੀ ਚਾਹੁੰਦੇ ਮੈਂ ਬਾਲ ਕਟਾ ਲਵਾਂ? ਮਤਲਬ ਮੈਂ ਕਟਾ ਲੈਣੇ।
ਮੈਂ ਕਦੋਂ ਤੈਨੂੰ ਬਾਲ ਕਟਾਉਣ ਨੂੰ ਕਿਹਾ ਵਾ?
ਬਸ ਇਹ ਸ਼ਕਲ ਬਾਲਾਂ ਵਰਗੀ ਕਰਕੇ ਚੋਰਾਂ ਵਰਗੀ।
ਸ਼ਕਲ 12 12 ਵਰਗੀ ਨਹੀਂ ਕਿਹਾ ਗਾ, ਸ਼ਕਲ ਚੋਰਾਂ ਵਰਗੀ ਕਿਹਾ ਵਾ।
ਚਾਰਜ ਲਾ ਲਈ।
ਬਾਲਾਂ ਦੇ ਕਰਕੇ ਤਾਂ ਚੋਰਾਂ ਵਰਗੀ।
ਮੇਰਾ ਫੋਨ ਦੀ ਲਾ ਲਓ।
ਆ ਪਿੱਛੋਂ ਕੱਪੜਾ ਉਹ ਵਿੱਚ ਕਰ ਪਰਨਾ ਏ।
ਇਹ ਕਟਾ ਬਾਬੇ ਪੈ ਬਾਲ ਕਟਾਣੇ ਪੈਣੇ, ਚੋਰਾਂ ਦਾ ਨਾਮ ਪੈ ਗਿਆ ਆਪਣੇ ਉੱਤੇ, ਚੋਰ।
ਕਿੱਥੋਂ ਆ ਰਿਹਾ?
ਤਾਂ ਗਾਇਸ, ਮੈਂ ਤੁਹਾਨੂੰ ਇੱਕ ਗੱਲ ਦੱਸ ਸਕਦਾ ਵਾਂ, ਇੰਨੇ ਕਿਹਾ ਘਰ ਦੇ ਵਿੱਚ ਬੈਠੇ ਚੋਰ ਨਹੀਂ ਫੜ ਸਕੇ ਹਾਲੇ ਤੱਕ।
ਵਿੱਚ ਹੀ ਵੜ ਜਾਂਦੇ।
ਇਹ ਕੋਈ ਪ੍ਰੈਂਕ ਕਰੈਂਕ ਨਹੀਂ ਗਿਆ, ਤੁਹਾਨੂੰ ਕੋਈ ਪਤਾ ਨਹੀਂ। ਪਹਿਲੇ ਹੀ ਸਾਡੋ ਪ੍ਰੈਂਕ ਤਾਂ ਨਹੀਂ ਗਏ।
ਲੈ।
ਫੋਨ ਤੇ ਤੇ ਸੱਚਿਆ ਵੀ ਪ੍ਰੈਂਕ ਤੂੰ ਹੀ ਕੀਤੀ ਹੈ ਫਿਰ।
ਨਹੀਂ, ਸੱਚੀ ਆ, ਸੱਚੀ ਆ।
ਲੈ।
ਗਏ 2 ਮਿੰਟ, ਇਹ ਪ੍ਰੈਂਕ ਇੱਥੇ ਹੀ ਖਤਮ ਨਾ, ਤੁਹਾਨੂੰ ਮਿਲਦੇ next video.
ਕੈਮਰਾਮੈਨ ਚੋਰ।
Thank you so watching, bye.
ਆਏ।
ਉਹ ਕੁੜੀਆਂ ਦਾ ਦਿਮਾਗ ਕੁੜੀਆਂ ਚ ਇਹ ਮਜ਼ਾਕ ਕਰਿਆ, ਵਲੌਗ ਵਾਲਾ ਸੱਚੀ ਵਲੌਗ ਬੰਦ ਕਰਤਾ ਉਹਨੇ। ਓਏ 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 ਓਏ, ਤੂੰ ਪਿੱਛੇ ਹੋ
ਵਾਹ ਵਾਹ
ਗਏ ਨਹੀਂ
ਜਾ, ਮੈਂ ਵੀ ਦੇਖ।
ਤੁਹਾਡਾ ਵਾਲਾ ਪਰ ਦਿਮਾਗ ਹੈਗਾ ਵਾ।
ਗਾਇਸ, ਗਏ ਨਹੀਂ, ਗਏ ਨਹੀਂ, ਗਏ ਨਹੀਂ ਗਾਇਸ, ਹੈਗੇ ਆ, ਹੈਗੇ ਆ, ਭਾਂਡੇ ਤੇ ਆ।
ਅਸੀਂ ਵਾਪਸ ਇੱਥੇ ਹੀ ਆ ਲਏ।
ਗਾਇਜ਼, ਇਹ ਤੋਂ ਪਤਾ ਲੱਗਦਾ ਕੁੜੀਆਂ ਦਾ ਦਿਮਾਗ ਇੱਥੇ ਹੁੰਦਾ।
ਆ ਦੇਖੋ ਆਂਟੀ ਆਪਣੇ ਆਪ ਨੂੰ ਕਹਿੰਦੇ ਭਾਂਡੇ ਪੀ।
ਆਂਟੀ ਤੁਹਾਡੇ ਇੱਥੇ ਆ?
ਤੇਰਾ ਕਿੱਥੇ ਹੈ ਪੁੱਤ? ਤੇਰਾ ਤਾਂ ਹੈ ਹੀ ਨਹੀਂਗਾ,
ਮੇਰਾ ਇੱਥੇ ਹੀ ਹੈ, ਮੇਰਾ
ਨਹੀਂ, ਆਂਟੀ ਦਾ ਤਾਂ ਇੱਥੇ ਹੈ।
ਤੇਰਾ ਤਾਂ ਜਿੱਤਿਆ ਜਾ।
ਮੈਂ ਤੁਹਾਨੂੰ ਦੱਸ ਦਿੰਦਾ, ਆਂਟੀ ਸਾਰਾ ਗੁੱਸਾ ਮੇਰੇ ਤੇ ਹੀ ਲਾ ਰਹੇ ਨੇ।
ਜਿਹੜਾ ਚੋਰ ਆਪੇ ਸਾਹਮਣੇ ਆ ਜਾਏ ਫਟਾਫਟ ਕਰਾਂ, ਨਹੀਂ ਤਾਂ ਇਹਦੀ ਖੈਰ ਨਹੀਂ।
ਆ ਗਿਆ, ਮੈਂ ਆ ਗਿਆ।
ਮੈਂ ਤਾਂ ਕਦੋਂ ਦਾ ਬੈਠਾ।
ਆ ਗਿਆ। ਇਹ ਤਾਂ ਤੜਕੇ ਹੀ ਆ ਗਏ, ਚੋਰ ਹਜੇ ਤੱਕ ਨਹੀਂ ਆਏਗੇ।
250 ਰੁਪਏ ਇਹਦੇ ਕੋਲ ਆ, 250 ਰੁਪਏ ਮੇਰੇ ਕੋਲ ਆ।
ਚੋਰ ਹਜੇ ਤੱਕ ਨਹੀਂ ਆਏ ਹੈਗੇ।
ਆਹੋ, 250 ਤਾਂ ਮੇਰੇ ਜੇਬ ਨੇ ਘਰੇ ਰੱਖ ਦੇ।
ਮੈਂ ਖਰਚ ਲਏ।
ਹਾਂ, ਖਰਚ ਲੈ।
ਤੂੰ ਢਾਈ ਢਾਈ ਸੌ ਕਰ ਲਿਆ।
ਆ ਮੈਂ ਕਿਹੜਾ ਚਿਕਨ ਖਾਦਾ ਸੀ ਅੱਜ?
ਪਰ ਇਹ ਬੰਦਾ ਚੋਰ ਨਹੀਂ ਹੋ ਸਕਦਾ, ਇਹਦੇ ਤੇ ਮੈਂ ਇਲਜ਼ਾਮ ਨਹੀਂ ਲਾ ਸਕਦੀ, ਇਹ ਆਇਆ ਹੀ ਨਹੀਂ ਉਸ ਤੋਂ ਬਾਅਦ।
ਮੈਂ ਨਹੀਂ ਹੈ, ਮੈਂ ਬੰਦੇ,
ਅਸੀਂ ਤਾਂ ਪਹਿਲੇ ਚੋਰੀ ਕਰ ਹਾਂ
ਇਹ ਤਾਂ ਜਿਹੜਾ ਚੋਰ ਆ, ਉਹ ਚੋਰ ਹੀ ਹੁੰਦਾ ਵਾ।
ਮੈਂ ਬੰਦਾ ਭੇਜਦਾ ਹੁੰਦਾ, ਮੈਂ ਬੰਦਾ ਭੇਜਦਾ।
ਇਹ ਚੋਰੀ ਆਇਆ ਸੀ। ਬੰਦਾ ਤਾਂ ਤੇਰਾ ਹੀ ਆਇਆ ਸੀ।
ਹਾਂ।
ਬਸ ਚੱਕ ਲੈਨੇ।
ਸਭ ਤੋਂ ਪਹਿਲਾਂ ਫੋਨ ਆ ਕੇ ਇਹਨੇ ਚੱਕਿਆ, ਫਿਰ ਆਯੂਸ਼ ਨੇ ਚੱਕਿਆ, ਫਿਰ ਗਿੰਨੀ ਨੇ ਚੱਕਿਆ।
ਉਹ ਚੋਰਾਂ ਵਾਲੀ ਸ਼ਕਲ ਤਾਂ ਇਹਨੇ ਬਣਾ ਲਈ।
ਤੂੰ ਕਿੱਥੇ ਚੱਲਿਆ?
ਉਸ ਤੋਂ ਬਾਅਦ ਅਸੀਂ ਫੋਨ ਵੀ ਅਸੀਂ ਸਾਡੇ,
ਚੋਰੀ ਕਰ।
ਤੁਹਾਨੂੰ ਨਹੀਂ ਪਤਾ
ਅਗਰ ਗੌਰ ਨਾਲ ਦੇਖਿਆ ਜਾਵੇ, ਮੇਰੇ ਤੋਂ ਬਾਅਦ ਫੋਨ ਰੀਤੇ ਤੇ ਆਂਟੀ ਨੇ ਚੱਕਿਆ ਸੀਗਾ।
ਆ ਮੂੰਹ ਕਾਹਤੋਂ ਬੰਨ ਲਿਆ?
ਆਹੋ ਆਹੋ, ਕਹਿ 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 ਕਹਿ।
ਚੋਰੀ ਕਰਨ ਚੱਲਾ ਮੰਮਾ, ਅਗਲੇ ਘਰੇ ਵੀ ਕਰਨੀ।
ਚੋਰੀ ਕਰ ਚੱਲਿਆ।
ਕੀ ਵੀਰੇ, ਤੇਰਾ ਮੂੰਹ ਨਹੀਂ ਬੰਨਿਆ।
ਤੇਰਾ ਮੂੰਹ ਨਹੀਂ ਬੰਨਿਆ, ਪਛਾਣ ਲੈਣਗੇ ਲੋਕ।
ਮੇਰੀ ਸ਼ਕਲ ਵੈਸੇ ਕੈਮਰੇ 'ਚ ਆਊਗੀ, ਇੰਨੇ ਤਾਂ ਕਾਲੀ ਹੈਗੀ ਆ।
ਕੈਮਰੇ 'ਚ ਆਉਣਾ ਨਹੀਂ ਇਹ।
ਤੂੰ ਬੰਦਾ ਐਕਸਪੀਰੀਅੰਸ ਹੀ ਨਹੀਂ ਕਰ
ਮੇਰਾ ਤਾਂ ਬੱਬੇ ਇੱਕ ਹੀ ਹਿਸਾਬ ਆ, ਬਸ ਇਹ ਕਰਕੇ ਆ ਗੱਲ ਹੈ ਤਾਂ ਸਮਝ ਆ। ਓਏ ਬੋ
ਇਹ ਤਾਂ ਏਦਾਂ ਕਰ ਲੈਂਦੇ ਹੁੰਦੇ ਆ।
ਚੋਰੀ ਕਰਨਾ ਹੈ ਸੋਰੇ।
ਆ ਪਤਾ ਕੀ ਕਹਿੰਦਾ? ਕਹਿੰਦਾ 500 ਰੁਪਇਆ ਤਾਂ ਮੈਂ ਲੈ ਗਿਆ ਵਾਂ, ਤੇ ਕਹਿੰਦਾ ਹੁਣ ਮੈਨੂੰ ਨਹੀਂ ਪਤਾ ਕਿੱਥੇ ਆ। ਨਸ਼ੇ ਵਾਲੇ ਬੰਦੇ ਨੂੰ ਤਾਂ ਐਂ ਹੁੰਦਾ ਵੀ ਚੋਰੀ ਕਰ ਲੈ, ਠੀਕ ਆ, ਖਾ ਲੈ। ਕਹਿੰਦਾ ਇਹ ਤਾਂ ਨਸ਼ਾ ਕਰ ਲਿਆ,
ਚਾਵਲ ਦੇਖੇ
ਹੁਣ ਕੁੱਟਣਾ ਜੇ ਕੁੱਟਣਾ ਓਏ ਤੂੰ ਨਾ ਕੁੱਟਿਆ
ਹੁਣ ਕੁੱਟ ਲਓ ਕਹਿੰਦਾ ਜਿੰਨਾ ਮਰਜ਼ੀ। ਹਾਏ ਵੇ ਥੋੜਾ ਮਾਰਿਆ ਹਾਥੀ ਜਾ।
ਆਪ ਗਿਆ ਇਹਨੇ, ਆਪ ਗਿਆ।
ਤੈਨੂੰ ਥੋੜੀ ਕਿਹਾ, ਤੇਰੇ ਘਰੇ ਚੋਰੀ ਕੀਤੀ ਆ, ਜਿੱਥੇ ਕੀਤੀ ਉੱਥੋਂ ਤਾਂ ਖਾ ਲੈਂਦੇ, ਗੁਆਂਢੀ ਬਾਅਦ ਚ ਮਾਰਦੇ ਨੇ।
ਨੋਰਮਲ ਬਾਤ।
ਕਿਉਂ ਤੇਰਾ ਘਰ ਨਹੀਂ ਕੋਟੇ ਨੂੰ ਵੜ ਕੇ
ਹਾਂ, ਤੂੰ ਆ ਗਿਆ। ਕੀ ਰਸੋਈ ਚ ਕੀ ਚੋਰੀ ਕਰਕੇ ਆਇਆ?
ਉਹ ਆਉਣੇ ਹੈਲਪ ਕਰਾਈ ਆ ਮੇਰੀ, ਉਹਨੇ ਕਿਹਾ ਅੰਦਰ ਤੇ ਕਰ ਜਾ ਕੇ।
ਆਪਾਂ ਨੂੰ ਹੁੰਦਾ ਨਾ ਅੱਧੇ ਚ
ਐਨੇ ਪਤਾ ਕੀ ਕਿਹਾ? ਕਹਿੰਦਾ ਕਿ ਆ ਆ ਰਿਹਾ ਵਾ ਮੈਂ।
ਜਿਹੜਾ ਇੱਕ ਗੱਲ ਆ ਮੇਰੀ ਇੱਕ ਗੱਲ ਸੁਣੋ, ਜਦੋਂ ਝੂਠ ਬੋਲ ਦਿੰਦੇ ਨਾ, ਮੈਂ ਇਹਨਾਂ ਨੂੰ ਕਹਿੰਦੀ ਨਹੀਂ, ਸੱਚ ਬੋਲ ਦੋ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦੀ,
ਪਤਾ ਕੀ ਕਹਿੰਦਾ ਮੈਂ ਤਾਂ
ਕਹਿ ਤਾਂ ਰਹੇ ਮੈਂ ਕੀਤੀ ਤੇ ਇਹਨੇ ਕੀਤੀ ਆ।
ਠੀਕ ਹੈ? ਹੁਣ ਮੈਂ ਇਹ ਕਹਿੰਦੀ ਆ ਵੀ ਸੱਚ ਬੋਲ ਦੋ। ਜਿਹੜਾ ਬੰਦਾ ਕਹਿੰਦਾ ਮੈਂ 500 ਰੁਪਏ ਚੋਰੀ ਕੀਤਾ, ਉਹਨੂੰ ਮੈਂ 500 ਹੋਰ ਦਊਂ।
ਦੋ
ਤੇ ਉਹ ਮੈਂ ਕੀਤਾ
ਮੈਂ
ਬਸ
ਉਹ ਮੈਂ ਕੱਢਿਆ ਨਾ।
ਮੈਂ ਕੀਤੀ ਆ, ਮੈਂ ਕੀਤੀ ਆ, ਮੈਂ ਕੀਤੀ ਨਹੀਂ, ਮੈਂ ਕੀਤੀ, ਮੈਂ ਕੀਤੀ,
ਓਏ ਮੈਂ ਓਏ ਨਹੀਂ, ਓਏ ਮੈਂ ਨਹੀਂ ਕੀਤੀ, ਮੈਂ ਨਹੀਂ ਓਏ
ਮੰਮੀ ਗੱਲ ਇੱਕ ਮਿੰਟ, ਇੱਕ ਮਿੰਟ ਗੱਲ ਸੁਣ।
ਮੈਂ ਕੀਤੀ ਆ।
ਨਿਕਾਲਣਾ
ਇੱਧਰ ਤੇ ਕਰੀ, ਇੱਧਰ ਇਹਨਾਂ ਨੇ ਦੀਦਾ ਵਾ।
ਮੰਮੀ ਗੱਲ ਸੁਣੋ, ਇਹਨੂੰ ਪਤਾ ਨਹੀਂ ਸੀਗਾ ਵੀ ਆਇਆ ਸੀਗੇ ਪੈਸੇ ਉੱਚ, ਠੀਕ ਆ?
ਇਹਨੂੰ ਜਗ੍ਹਾ ਪਤਾ ਸੀ ਕਿ ਪਲਾਨ ਮੇਰਾ ਸੀ, ਜੱਕੇ ਹੁੰਦੇ ਆ।
ਹੁਣ ਤਿੰਨਾਂ ਨੂੰ ਨਾ ਸਾਨੂੰ
ਤਿੰਨਾਂ ਇੱਧਰ ਆ ਜਾਊਂਗਾ,
ਤਿੰਨਾਂ ਨੂੰ ਸਾਨੂੰ ਅੱਧਾ ਕਰ ਦੋ।
1500 ਰੁਪਏ ਦੇ ਦੋ।
ਇੱਧਰ ਆਓ, ਤਿੰਨਾਂ ਨੂੰ ਦਊਂਗੀ।
ਅਸੀਂ 150 ਰੁਪਏ ਬਣ ਕਰਦੇ, 50 ਰੁਪਏ ਤੁਹਾਡੇ।
ਨਹੀਂ, ਇੱਕ ਗਾਂ ਤੁਸੀਂ ਮੇਰੀ ਗੱਲ ਨਹੀਂ ਸੁਣੀ, ਤੁਸੀਂ ਜਦੀ ਰੌਲਾ ਪਾ ਲਿਆ। ਫਿਰ ਇਹ ਸੱਚ ਦੱਸ ਦਿੰਦੇ ਆ ਵੀ ਹਾਂ, ਅਸੀਂ ਆਹ ਗੱਲ ਸੱਚ ਹੈ ਮੰਮਾ, ਆ ਮੈਂ ਆਹ ਕੁੜੀ ਨਾਲ ਗੱਲ ਕਰਦਾ, ਹਾਂ ਮੰਮਾ ਆਹ ਗੱਲ ਸੱਚ ਹੈ, ਹਾਂ ਮੈਂ ਆਹ ਚੀਜ਼ ਇੱਥੇ ਤੋੜੀ ਆ, ਸਿੱਟੀ ਆ।
ਕਹਿ ਤਾਂ ਰਹੇ ਹਾਂ।
ਫਿਰ ਇਹ ਸੱਚ ਬੋਲ ਦਿੰਦਾ। ਫਿਰ ਇਹਨੂੰ ਪੁੱਛ ਕੀ ਹੁੰਦਾ ਹੁੰਦਾ ਕਿ
ਮੈਂ ਥੋੜੀ ਕੀਤੀ ਹੈ ਚੋਰੀ, ਐ ਮਾਰਦੇ ਨੇ
ਨਹੀਂ।
ਫਟੇ ਫਟੇ ਇਹਨੇ ਕੀਤੀ ਆ, ਇਹਨੇ
ਚੋਰੀ ਕਿਉਂ ਹੁੰਦੀ
ਫਟੇ ਫਟੇ।
ਕੀਤੀ ਆ, ਇਹਨੇ ਕੀਤੀ ਆ,
ਇਹ ਲੱਤ ਖਿੱਚਦਾ ਵੇ ਗਾਇਸ, ਤੁਸੀਂ ਮੂੰਹ ਤੋਂ ਇਹ ਲੱਤ ਖਿੱਚ ਰਿਹਾ ਸੀਗਾ, ਇਹਨੇ ਕੀਤੀ ਹੈ ਚੋਰੀ।
ਇਹਨੇ ਕੀਤੀ ਆ, ਇਹਨੇ ਕੀਤੀ, ਇਹਨੇ ਕੀਤੀ।
ਗਏ
ਹੁਣ ਤੁਸੀਂ ਸਾਰੇ ਮੁੱਕਰ ਗਏ।
ਹੁਣ ਤਾਂ ਸਭ ਕੁਝ ਅਸੀਂ ਕੀਤੀ ਨਹੀਂ।
ਮੈਂ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ, ਇਨਸਾਨ ਮੌਸਮ ਤੋਂ ਨਾਲੋਂ ਪਹਿਲਾਂ ਬਦਲਦੇ।
ਨਾ ਨਾ ਚੋਰੀ ਨਹੀਂ ਹੁੰਦੀ। ਨਹੀਂ ਵੀਰੇ, ਮੈਂ ਤੁਹਾਨੂੰ ਦੱਸਾਂਗੇ।
ਦੇਖਿਆ, ਮਿੰਟ ਲਾਇਆ ਬਦਲਣ ਨੂੰ।
ਓ ਯਾਰ, ਤੂੰ ਮੈਨੂੰ ਬੋਲਣ ਨਹੀਂ ਦਿੰਦੇ।
ਨਹੀਂ, ਮਿੰਟ ਲਾਇਆ ਬਦਲਣ ਨੂੰ।
ਮੈਂ ਕਹਿੰਦਾ ਗੈਜ ਵੀਰੇ, ਦੇਖੋ ਚੋਰੀ ਕਰਨੀ ਪਾਪ ਆ, ਅਸੀਂ ਪਾਪੀ ਨਹੀਂ ਹੈਗੇ।
ਦੇਖ ਹਾਂ,
ਤੇਰੇ ਤੋਂ ਵੱਡਾ ਕੋਈ ਪਾਪੀ ਨਹੀਂ ਹੈਗਾ।
ਇਹਨੇ ਚੋਰੀ ਇਹ ਕਰਦਾ ਨਹੀਂ।
ਚੋਰੀ ਕਰਨਾ ਪਾਪ ਹੈ, ਗਲੀ ਗਲੀ ਮੈਂ ਆਣਾ ਗੁੰਡਾ।
ਨਹੀਂ ਨਹੀਂ, ਇਹ ਗਾਇਸ
ਲਓ ਸ਼ਕਲ ਭੋਰਤੀ।
ਗੋਰਿਲਾ, ਗੋਰਿਲਾ।
ਓ ਚੁੱਪ ਹੈ ਗਾਇਸ, ਇਹਨੇ ਚੋਰੀ ਕੀਤੀ ਨਹੀਂ ਗੀ, ਇਹ ਕਰਦਾ ਵੀ ਨਹੀਂ ਵਿਚਾਰੇ ਤੋਂ ਹੋ ਜਾਂਦੀ ਆ ਧੱਕੇ ਨਾਲ।
ਮੈਂ ਕਰਦਾ ਨਹੀਂ, ਮੇਰੇ ਤਾਂ ਹੋ ਜਾਂਦੀਆਂ ਚੀਜ਼ਾਂ ਪੁੱਠੀਆਂ।
ਆ ਦੇਖ ਲੈ, ਹੁਣ ਸ਼ੀਸ਼ਾ ਭੰਨੂਗਾ ਇਹ।
ਮੈਨੂੰ ਜਿਸ ਸਮੇਂ ਮੈਨੂੰ ਚੱਕਿਆ ਸੀ ਨਾ, ਕੂਹਣੀ ਵੱਜਣੀ ਸੀ ਉੱਤੇ ਪੂਰੀ।
ਹਾਂ, ਕੂਹਣੀ ਨਾਲ ਟੁੱਟ ਜਾਣਾ ਸੀ ਇਹਦੀ ਕੂਹਣੀ ਤਾਂ ਇਹੋ ਜਿਹੀ ਆ ਹਥੌੜੀ ਵਰਗੀ।
ਮੋਟੇ 500 ਰੁਪਏ 1000 ਰੁਪਏ ਦਾ 500।
ਤੁਹਾਨੂੰ ਪਤਾ ਆਪਣੀ ਕੱਪ ਗਿਣੋ, ਕੱਪ ਟੁੱਟ ਗਿਆ ਸੀ
ਨਹੀਂ,
ਮੈਂ ਦੱਸਦਾ,
ਕੱਲ ਮੈਂ।
ਦੱਸਤਾ, ਉਹ ਵੀ ਦੱਸਤਾ, ਉਹ ਤੇਰੇ ਗਲ ਪੈ ਗਿਆ ਇੱਕ ਕੱਪ।
ਮੈਂ ਬਲੌਗ 'ਚ ਦੱਸਿਆ। ਆਂਟੀ ਜੀ, ਮੈਂ ਦੱਸ, ਆਂਟੀ ਜੀ 650 ਰੁਪਏ ਹੋ ਗਏ, 150 ਰੁਪਏ ਦਾ ਕੱਪ ਮੈਨੂੰ।
ਉਹ ਬਾਬਾ ਦੇਖੋ ਗਏ ਕੱਪ ਵੀ ਤੋੜਤਾ ਹੀ, 500 ਰੁਪਇਆ ਵੀ ਠੀਕ ਲਾ ਲਿਆ।
650 ਰੁਪਏ ਹੋ ਗਏ।
ਮੇਰੇ ਤੋਂ ਗਲਤੀ ਹੁੰਦੀ ਨਹੀਂ, ਮੇਰੇ ਤੋਂ
ਤਾਂ ਮੈਨੂੰ ਐ ਨਾ ਖਿੱਚੀ ਯਾਰ, ਮੁੜ ਕੇ ਮੈਂ ਬਹੁਤ ਡਰ ਗਿਆ ਸੀਗਾ।
ਜਾ ਚਾਹ ਬਣਾ ਲਾ, ਦੇਖ ਮੁੰਡਾ ਚਾਹ ਪੀ ਕੇ ਚੱਲ ਜੂਗਾ।
ਇੱਕ ਮਿੰਟ, 500 ਰੁਪਏ ਗੁੰਮੇ ਆ? ਨਹੀਂ, ਜਦੋਂ ਇਹਦੇ ਉੱਤੇ 5000 ਦਾ ਉਹ ਨੁਕਸਾਨ ਕਰ ਲਿਆ, ਉਦੋਂ ਦੁੱਖ ਨਹੀਂ ਹੋਇਆ।
ਕਿਉਂਕਿ ਮੈਂ
ਉਹ ਬਾਬੇ ਮੇਰਾ ਨੁਕਸਾਨ ਹੋਇਆ, ਮੈਂ ਝੱਲ ਲੈਨੀ ਆ। ਉਹ ਰੀਤ ਨੂੰ ਗਿਫਟ ਮਿਲੇ ਸੀ 500 ਰੁਪਏ, ਉਹਦੇ ਮਾਮੂ ਨੇ ਦਿੱਤੇ।
ਤੇ ਤੁਸੀਂ 500 ਦੇ ਦਿਓ ਨਹੀਂ ਤੈਨੂੰ।
ਲੈ ਲਾ, 5 ਰੁਪਏ ਲੈ ਲਈ, ਜ਼ੀਰੋ ਲਾ ਦੇ ਪਿੱਛੇ।
ਨਹੀਂ, ਉਹ ਨਹੀਂ ਗੱਲ ਹੈ।
ਮੇਰੀ ਗੱਲ ਸੁਣੋ ਆਂਟੀ ਜੀ, ਮੈਂ ਤੁਹਾਨੂੰ ਇੱਕ ਤਰੀਕਾ ਦੱਸਾਂ।
ਨਾ ਦੱਸ ਰਹਿਣ।
ਨਾ ਦੱਸ ਯਾਰ, ਤੂੰ ਕੁਛ ਹੋਇਆ ਤਾਂ ਨਹੀਂ ਤੂੰ ਚੱਲੇ ਪਿੱਛੇ ਐਡ ਜੀ ਵਿੱਚ ਆ ਜਾਂਦੀ ਹੈ।
ਨਾ ਦੱਸ, ਤੂੰ ਤਾਂ ਕੁਛ ਸੱਪ ਕੱਢਦਾ ਜੀ। ਹਾਏ
ਇਹ ਕੀ ਕੀਤਾ?
ਐਂਡ ਸਕਿਪ।
ਦੇਖ ਲੈ, ਆ ਤੂੰ ਨਾ ਮਾਰੇ, ਮੈਂ ਲੱਪੜ ਮਾਰੂ। ਮੈਂ ਇੱਧਰੋਂ ਵੀ ਆਉਣ ਲੱਗਾ, ਮੈਂ ਬਚਾ ਲਿਆ।
ਨਹੀਂ, ਮੈਂ ਓਏ ਮੈਂ ਪ੍ਰੋਮੋ ਵੀ ਲਿੱਤਾ ਹੈ ਪ੍ਰੀਮੀਅਮ, ਮੈਂ ਚਪੇੜ ਮਾਰੂ।
ਪ੍ਰੀਮੀਅਮ ਲਿੱਤਾ ਹੋਇਆ ਵਾ ਐਡ ਸਕਿਪ ਵਾਲਾ।
ਲੋ ਗਾਇਸ, ਮੈਂ ਤੁਹਾਨੂੰ ਦੱਸਦਾ, ਜਦੋਂ ਇਹ ਇੱਥੇ ਆਉਂਦਾ ਉਦੋਂ ਹੀ ਅੱਗੋਂ ਤੇ ਮੇਰੇ ਤੇ ਹੱਥ ਚੱਕਦਾ, ਵਰਨਾ ਨਹੀਂ ਚੱਕਦਾ ਸੀ।
ਆਓ, ਕਿਉਂਕਿ ਮੈਨੂੰ ਮਜ਼ਾ ਆਉਂਦਾ ਹੱਥ ਹੱਥ ਚੱਕਣ ਚ।
ਲੱਤ ਤੱਕ।
ਕਾਕਾ, ਮਜ਼ਾ ਸਾਨੂੰ ਵੀ ਬੜਾ ਆਉਂਦਾ।
ਮੈਨੂੰ ਵੀ ਬਹੁਤ ਮਜ਼ਾ ਆਉਂਦਾ।
ਆਇਸ਼ੋ
ਲਾਓ ਜਗਾੜਾ ਆਂਟੀ ਦਾ।
ਦੇਖੋ ਕੱਟ ਕੇ
ਲੋ ਗਾਇਸ, ਇਹੀ ਸੀ ਘਰ ਦੇ ਵਿੱਚ ਚੋਰ ਹੈਗੇ ਆ, ਹਲੇ ਵੀ ਕੁਝ ਚੋਰੀ ਕਰਕੇ ਹਟੇ ਮੇਰੇ ਅੱਖਾਂ ਦੇ ਸਾਹਮਣੇ।
ਗਾਇਜ਼, ਸਾਡੇ ਤਾਂ
ਮੈਂ ਆਂਟੀ ਦੇ ਪਰਸ ਦੇ ਵਿੱਚ ਵਾਧੂ ਕਾਰਡ ਨੇ, ਮੈਨੂੰ ਇੱਕ ਕਾਰਡ ਦੇ ਵਿੱਚ 10,000 ਤਾਂ ਹੋ ਗਿਆ।
ਬਾਬੂ
ਦਾ ਆਧਾਰ ਕਾਰਡ ਹੀ ਹੈ, ਪਰ ਉਹ ਸਰਕਾਰੀ ਦਾ ਸਾਰਾ
ਆਧਾਰ ਕਾਰਡ ਯਾਦ ਲੈ ਲੈ ਰੀਤੇ ਦਾ, ਮੇਰਾ ਵੋਟਰ ਕਾਰਡ, ਵੋਟ ਪਾਉਣ।
ਆਧਾਰ ਕਾਰਡ ਵਾਲੀ ਸ਼ਕਲ ਦਿਖਾਈ ਉਹ ਆਪਣੀ ਦਿਖਾਓ।
ਇਹਦੀ ਮੇਰੀ ਸੋਹਣੀ
ਬੜੀ
ਫਿਰ ਕਈਆਂ ਨਾਲੋਂ ਤਾਂ ਸੋਹਣੀ ਆ। ਆ ਦੇਖ ਲਓ ਗਾਇਸ, ਮੇਰੀ ਆਧਾਰ ਕਾਰਡ ਦੀ ਸ਼ਕਲ। ਉਹ ਖੜ ਜਾ ਮਾਮਾ, ਨੰਬਰ ਨਹੀਂ ਦਿਖਾਈਦਾ ਹੁੰਦਾ।
ਮੈਂ ਦਿਖਾਉਣਾ
ਆ ਦੇਖ ਲਓ ਆਧਾਰ ਕਾਰਡ ਦੀ ਸ਼ਕਲ ਸੋਹਣੀ ਨਹੀਂ ਮੇਰੀ?
ਐਡਰੈਸ ਪਤਾ ਤਾਂ ਵੀ ਲਿਖੀ ਜਾਂਦਾ ਹੁਣ।
ਤੇਰੀ ਭੂਆ ਦਾ ਐਡਰੈਸ ਮਗਰ ਹੁੰਦਾ ਵਾ।
ਅੱਛਾ
ਤੇ ਮਗਰ ਵੀ ਦਿਖਾਤਾ।
ਉਹਦੇ ਵਿੱਚ ਤਾਂ ਮਾਂ ਦਾ ਐਡਰੈਸ ਦਿੱਤਾ ਹੈ।
ਅੰਮਾ, ਪਿੱਛੇ ਮੈਂ ਏਟੀਐਮ ਦੇ ਉਹ ਚਾਬੀ ਦੇ।
ਖਰਚਾ ਦਿੰਨੀ ਆਣਾ।
ਤਾਂ ਗਾਇਸ, ਆਈਫੋਨ ਦਾ ਚਾਰਜਰ ਤੁਹਾਨੂੰ ਪਤਾ ਕਿੰਨੇ ਰੁਪਏ ਦਾ ਆਉਂਦਾ ਵਾ?
2500 ਰੁਪਏ ਹੀ ਕਢਾ ਕੇ ਲਿਆਈ।
200 ਰੁਪਏ ਦਾ।
ਤੁਹਾਨੂੰ ਪਤਾ 3-4 ਹਜ਼ਾਰ ਦਾ ਤਾਂ ਕੱਲਾ ਆਈਫੋਨ ਦਾ ਚਾਰਜਰ ਆਉਂਦਾ।
ਕਿਹੜਾ ਲੈ ਕੇ ਚੱਲਿਆ ਏਟੀਐਮ? ਦੇਖੀ ਬੈਟਰੀ ਹੈਗੀ
92 94, ਹਾਂ, 725।
ਬੈਟਰੀ ਲੋ ਹੋ ਗਈ।
ਉਹ ਚਾਬੀ ਕਿੱਥੇ ਆ?
ਆਂਟੀ ਚਾਰਜਰ, ਆਂਟੀ ਚਾਰਜਰ
ਮੇਰਾ ਫੋਨ ਚਾਰਜ ਲਾ ਦੇ।
ਕਿਹੜੇ ਫੋਨ?
ਕਾਹਦਾ ਚਾਰਜਰ
ਮੇਰਾ ਫੋਨ ਦਾ ਚਾਰਜ ਲਾ ਦੇ, ਮੈਂ ਜਾਣਾ
ਚੱਕ ਲਿਆ ਮੈਂ।
ਬਲੌਗ ਚੱਲ ਰਿਹਾ ਵਾ?
ਵਾ।
ਆ
ਕਿਹੜੇ ਫੋਨ?
ਦੇ ਫੋਨ ਫਟਾਫਟ, ਜਾ ਭੱਜ ਕੇ ਆਈ, ਏਟੀਐਮ ਤੋਂ ਕੱਢ ਲਿਆ ਇਹਦੇ ਸਾਹਮਣੇ
ਚਾਰਜਰ
ਕਿਹਦੇ?
ਬੰਦ ਗਿਆ ਲੋਕ ਪਹਿਲਾਂ ਦੱਸ ਦੀ।
ਆ ਸਾਹਮਣੇ ਤੇ। ਕਿੱਥੇ ਚੱਲਿਆ ਮੈਂ? ਤੂੰ ਕਿੱਥੇ ਲੈਣ ਚੱਲਿਆ ਮੈਂ?
ਹਾਂ, ਤਾਂ ਚੱਲੇ ਨਹੀਂ ਜਾਊਂਗਾ।
ਆਹ ਤੇ ਮੈਡੀਕਲ ਦੇ ਸਾਹਮਣੇ ਕਿਹਨੂੰ ਲੈ ਕੇ ਚੱਲਿਆ? ਕਿਸੇ ਨੂੰ ਨਾ ਨਹੀਂ।
ਓਏ, ਤੈਨੂੰ ਪਤਾ ਨਹੀਂ ਇੱਥੇ ਖੁੱਲਿਆ ਵਾ ਨਵਾਂ ਏਟੀਐਮ? ਜਲਦੀ ਲਿਆ ਪੈਸੇ, 500 ਰੁਪਏ ਹੋਰ ਚੋਰੀ ਕਰਨਾ।
ਮਨਜਿੰਦਰ, ਇਹਨੂੰ ਬਾਜ ਮਾਰੀ, ਬਾਜ ਮਾਰੀ ਭੱਜ ਕੇ।
ਅੱਲਾ ਪੁੱਤ, ਪੈਸੇ ਕਢਾ ਲੈ।
ਕਿਹਨੂੰ ਲੈ ਕੇ ਚੱਲਿਆ ਮੈਂ?
ਚੱਲੇ।
ਆਹੋ, ਕਿਸੇ ਨੂੰ ਲੈ ਕੇ ਨਾ ਜਾਈਂ ਏਟੀਐਮ ਤੇ। ਹੋਰ ਤੈਨੂੰ ਵੀ ਦੱਸਿਆ ਮੈਂ ਏਟੀਐਮ ਤੋਂ ਬਾਅਦ ਚ ਅਗਲਾ ਏਟੀਐਮ ਕੱਢ ਕੇ ਲੈ ਜੇ।
ਆ ਹੁਣੇ 500। ਓਏ ਯਾਰ, ਫੋਨ ਨੇ ਯਾਰ।
ਗਾਇਸ, ਇਦਾਂ ਦੇ ਚੋਰੀ ਵਾਲੇ ਕੰਟੈਂਟ ਦੇਖਣ ਨੂੰ ਸਾਨੂੰ ਫੋਲੋ ਕਰੋ।
ਤੇ ਗਾਇਸ, ਇੱਕ ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਫੋਨ ਸਵਿਚ ਆਫ ਕਰਨਾ ਭੁੱਲ ਗਿਆ ਸੀ।
ਗਾਇਸ, ਇਦਾਂ ਦੇ ਚੋਰੀ ਵਾਲੇ ਕੰਟੈਂਟ ਦੇਖਣ ਨੂੰ ਸਾਨੂੰ ਫੋਲੋ ਕਰੋ।
ਅੱਛਾ, ਇਹਨੇ ਫੋਨ ਚੋਰੀ ਕੀਤਾ
ਆ ਭੈਣ ਜੀ ਨੂੰ ਫੋਲੋ ਕਰ ਲਓ। ਮੈਂ ਥੰਬਨੇਲ ਨਾਲ ਲਈ ਸ਼ੁਕਰੀਆ।
ਭੈਣ
ਤੋ
ਇਹਦਾ ਥੰਬਨੇਲ ਲੱਗਿਆ ਹੋਇਆ ਸੀਗਾ, ਭੈਣ ਜੀ ਨੂੰ ਫੋਲੋ ਕਰ ਲਓ।
ਗਾਇਸ, 3000 ਰੁਪਏ ਦਾ ਚਾਰਜਰ ਤੇ 10,000 ਰੁਪਏ ਦਾ ਫੋਨ,
ਤੂੰ ਬਲੌਗ ਦੇਖ ਲਿਆ?
ਸਾਰਾ ਦੇਖਦਾ ਮੈਂ।
15,000।
ਕਮੈਂਟ ਤਾਂ ਕੀਤਾ, ਜਕਾਰਾ ਤਾਂ ਲਾਇਆ ਨੀ।
ਮੇਰੀ ਐਪਲ ਆਈਡੀ ਨੇ ਬਣਾਈ ਨਹੀਂ, ਮੈਂ ਕਮੈਂਟ ਨਹੀਂ ਕਰ ਸਕਦਾ, ਮੈਂ ਦੇਖ ਸਕਦਾ।
ਮਾੜੀ ਗੱਲ ਹੈ, ਮਾੜੀ ਬਾਤ ਹੈ, ਮੈਂ ਕਿਹਾ ਮਾੜੀ ਬਾਤ ਹੈ।
ਗਾਇਸ, ਖਾਦੇ ਸਿਰਫ 2 ਘੰਟੇ ਬਾਅਦ ਮੇਰੇ ਕਮੈਂਟ ਵਿੱਚ ਚਾਲੂ ਹੋ ਜਾਣਗੇ।
ਮਾੜੀ ਗੱਲ
ਇਹ ਵਲੋਗ ਬਹੁਤ ਵਧੀਆ ਵਾ, ਇਸੀ ਗੱਲ ਤੇ ਲਾਓ ਜਕਾਰਾ, ਜਕਾਰਾ ਆਂਟੀ ਦਾ।
ਆ ਆਂਟੀ ਦੇ ਆ ਦੇਖੋ, ਨਜਾਇਜ਼ ਗਾਲਾਂ ਕੱਢਦੇ, ਪੈਸੇ ਆ ਰੱਖੇ ਹੋਏ ਆ।
ਇਹ ਮੇਰਾ ਕਮੈਂਟ। ਇਹ ਸਾਡੇ ਹੈਗੇ 10 ਰੁਪਏ ਦੇ 5, ਇਹ ਜੋੜ ਕੇ 15 ਹੋ ਗਏ।
ਕੰਬੀਨੇਸ਼ਨ ਇਹਨਾਂ ਨੇ ਜੋੜ ਦੇਣਾ, ਅੱਧਾ ਉਹ ਅੱਧਾ ਉਹ ਜੋੜ ਕੇ।
ਇਹ ਜੋੜ ਕੇ 15 ਹੋ ਗਏ।
ਚੱਲ ਚੱਲੀਏ ਦੁਕਾਨ ਤੇ, ਅੰਕਲ ਜੀ 15 ਰੁਪਏ ਚੀਜ਼ ਲਿਆਓ ਦੋ, ਮੈਂ ਚੱਲਦਾ, ਆਪਾਂ ਵਲੌਗ ਬਣਾ ਕੇ ਲਿਆਵਾਂਗੇ।
ਨਹੀਂ, ਜੋੜ ਲੈ, ਟੇਪ ਲਾ ਲਾ।
ਨਹੀਂ, 10 ਅੱਧਾ 5 ਹੋਇਆ ਤੇ 5 ਦਾ ਅੱਧਾ 2.5 ਕਿੰਨੇ ਹੋਏ?
ਚੁੱਪ ਰਹੀ। ਹੈਲੋ
7 ਹੋਏ।
ਯਾਰ 2 ਮਿੰਟ ਖੜ।
ਹੈਲੋ,
ਅੱਜ ਦਾ ਦਿਨ ਸਵੇਰੇ ਸਵੇਰੇ ਵਧੀਆ ਨਹੀਂ ਗਿਆ।
ਗਏ ਚੋਰੀ ਹੋ ਗਈ ਸਾਡੇ ਘਰੇ। ਆ ਦੇਖੋ ਇੰਨੀ ਕੀ।
ਇਹਨਾਂ ਨੂੰ ਤਾਂ ਹੁਣ ਪਤਾ ਲੱਗਿਆ, ਇਹਨੂੰ ਤਾਂ ਮੈਂ ਸਵੇਰੇ ਫੋਨ ਤੇ ਦੱਸਤਾ ਸੀ।
ਮੈਂ ਉਹਦਾ ਨੋਟ
ਆ ਦੇਖ
ਮੈਂ ਗੌਰ ਨਹੀਂ ਕੀਤਾ ਉਹਦਾ ਤੁਹਾਡੀ ਗੱਲ ਤੇ,
ਹੈਂ, ਇਹ 3500 ਰੁਪਏ ਹੋਰ ਮੰਗਦਾ 5000।
ਗੌਰ ਤਾਂ ਨਹੀਂ। ਮੈਂ ਤਾਂ ਫਿਰੌਤੀ ਮੰਗੀ ਸੀ, ਮੈਂ ਕਿਹਾ 500 ਰੁਪਏ ਦੇ ਦੂੰਗਾ, 3500 ਰੁਪਏ ਦੇ ਦੋ।
ਆਂਟੀ, ਆਂਟੀ, ਵੈਸੇ ਆਂਟੀ, ਆਂਟੀ, ਉਹ
ਆ ਕੀ ਕੀਤਾ ਵਾ? ਨਹੀਂ ਹਾਂ ਅੰਕਲ, ਹਾਂ ਹਾਂ ਵੀਰੇ, ਹਾਂ ਵੀਰੇ,
ਭੈਣ ਜੀ, ਆ ਵਲੋਗ ਦੇ ਵਿੱਚ ਪਤਾ ਵਾ ਇਹ ਕਿੱਥੇ ਰਹਿੰਦੇ ਆ? ਤੇ ਐਡਰੈਸ ਪਤਾ?
ਮੇਰਾ ਤਾਂ ਪਤਾ।
ਨਹੀਂ, ਤੁਹਾਡੇ ਦਿਲ 'ਚ ਰਹਿੰਦੇ ਆ ਗਾਇਸ।
ਮੈਂ ਦੱਸ ਦਿੰਦਾ ਫਿਰ। ਨਹੀਂ ਗਾਇਸ, ਅਸੀਂ ਆਪਣੇ ਘਰੇ ਰਹਿੰਦੇ ਹੁੰਦੇ ਆ।
ਨਹੀਂ ਗਾਇਸ, ਇਹਦਾ ਸਾਫ ਮਨਾ ਨਹੀਂ ਗਾਇਸ।
ਇਹ ਰਹਿੰਦੇ ਆ ਇੰਡੀਆ, ਪੰਜਾਬ, ਲੁਧਿਆਣਾ, ਗਲੀ ਨੰਬਰ ਕੁੱਤੇ ਵਾਲੀ ਗਲੀ।
ਇਹ ਰਹਿੰਦਾ ਕੁੱਤੇ ਵਾਲੀ ਚ, ਸਾਡੀ ਗਲੀ 'ਚ ਰਹਿੰਦਾ ਹੀ ਨਹੀਂ, ਇਹ ਕੁੱਤੇ ਵਾਲੀ 'ਚ ਰਹਿੰਦਾ।
ਨਹੀਂ ਗਾਇਸ,
ਤੇ ਗਾਇਸ, ਪੈਸੇ ਆ ਚੁੱਕੇ ਆ ਹੋਰ ਚੋਰੀ ਕਰਨ ਵਾਸਤੇ। ਚੱਲ ਮੇਰੀ ਕੰਮ
ਗਾਇਸ, ATM ਦੀ ਪਿੰਨ ਕੀ ਵੈਸੇ ਆਂਟੀ?
ਆਂਟੀ, ਨਜ਼ਰ ਤਾਂ ਤੁਸੀਂ ਆਪ ਲਵਾ ਦਿੰਦੇ ਹੋ ਪੈਸੇ। ਮੈਂ ਤੁਹਾਨੂੰ ਸੱਚ ਗੱਲ ਦੱਸਾਂ ਆਂਟੀ, ਉਹ ਪੈਸੇ ਤੁਹਾਡੇ ਸੀਗੇ ਹੀ ਨਹੀਂ।
ਉਹਦੀ ਪਿੰਨ ਚੱਕੀ ਹੋਈ ਸੀ ਕਿਸੇ ਤੋਂ, ਇਹ ਤੁਹਾਡੇ ਕੋਲ ਚੱਕ ਲਈ।
ATM ਦੇ ਦੇ ਇੱਧਰ, ਇਹਦਾ ਜੇਬ 'ਚ।
ਉਹ ਮੈਨੂੰ ਪਾਸਵਰਡ ਪਤਾ ਲੱਗ ਗਿਆ।
ਇਹ ਜਿਹਾ ਮਜ਼ਾਕ ਨਹੀਂ ਕਰਨਾ, ATM ਫੜਾ ਦੇ, ਮੈਂ ਲੱਫੜ ਮਾਰੂ ਮੂੰਹ ਤੇ।
25 32
ਆਹੋ, ਕੱਲ ਨੂੰ ਗਾਇਬ ਹੋ ਗਿਆ, ਕੱਲ ਨੂੰ ਨਾਮ ਚੱਲਣ ਲੱਗ ਜਾਣਾ। ਫੜਾ ਦੇ ਫਟਾਫਟ।
ਓਏ ਹੱਥ ਧੋ ਲੋ, ਏ ਹੱਥ ਧੋ ਲੋ।
ਸਹੀ ਹੈ। ਹਾਂ ਤਾਂ ਤੁਹਾਨੂੰ ਮੈਨੂੰ ਕੋਈ ਪਾਸਵਰਡ ਨਹੀਂ ਪਤਾ। ਉੱਡ ਗਿਆ ਪਾਸਵਰਡ।
ATM ਤਾਂ ਉਹ ATM fingerprint ਲਾ ਦੇ।
ਇਹ ਵਾਲ ਵਾਰ ਰਹੇ ਸੀ ਵਲੋਗ ਤੇ ਇਹ ਤੋਂ ਨਾ ATM ਚੱਕਣਾ।
ਉਹ ATM ਨੂੰ ਮਾੜਾ ਧੋ ਕੇ ਲੈ ਗਿਆ। ਕਿੱਥੇ ਗਿਆ ATM? ਨਿਸ਼ਾਨ ਮਿਟਾ ਉਂਗਲਾਂ ਦੇ।
ਓਏ ਉਂਗਲਾਂ ਦੇ ਨਿਸ਼ਾਨ ਮਿਟ ਗਏ।
ਵੈਸੇ ਆ ਮੈਂ 100-100 ਦੇ ਨੋਟ ਰੱਖਣੇ ਸੀ।
ਜਿਹਨੇ ਹੱਥ ਲਾਏ ਉਹਦੀ ਫਿੰਗਰ।
ਤੈਨੂੰ ਪਤਾ ਜਾਣਾ ਕਿੱਥੇ ਆ?
ਠੀਕ ਹੈ, ਉਤਰੀਆਂ ਸ਼ਹਿਰ ਵੀ ਮੁੜ ਕੇ
ਜਿੱਥੇ ਗੱਲ
ਹਾਂ, ਦੁੱਖ ਨਿਵਾਰਨ ਕੋਲ ਜਾਣਾ, ਠੀਕ ਹੈ। ਦੁੱਖ ਨਿਵਾਰਨ ਤੋਂ ਅੱਗੇ ਉਹੀ ਪੁਲ ਜਿਹੜਾ ਦੁੱਖ ਨਿਵਾਰਨ ਵਾਲਾ, ਜਦੋਂ ਅੱਗੇ ਜਾਂਦੇ ਬੱਤੀਆਂ ਆਉਂਦੀਆਂ ਨਾ, ਜਿੱਥੇ ਝੰਡਾ ਚੜਦਾ, ਜਿੱਥੇ ਝੰਡਾ ਚੜਦਾ ਹੁੰਦਾ ਵਾ, ਜਿੱਥੇ
ਹਾਂਜੀ ਹਾਂਜੀ, ਬੱਤੀਆਂ ਆਉਂਦੀਆਂ, ਉਹ ਥੱਲੇ ਉੱਤਰ ਜਾਂਦੇ ਹੁੰਦੇ ਆ।
ਇਹ ਪੁਤਲੇ ਹੁੰਦੇ ਆ, ਪੁਤਲੇ
ਪੁਲਿਸ ਵਾਲੇ ਖੜੇ ਹੁੰਦੇ ਆ, ਉਹ ਥੱਲੇ ਨੂੰ ਜਾਂਦਾ ਨਾ ਜਿਹੜਾ ਘੰਟਾ ਘਰ ਨੂੰ ਰਾਹ, ਥੱਲੇ ਨੂੰ ਨਹੀਂ ਜਾਣਾ ਤੂੰ, ਉੱਥੇ ਹੀ ਉੱਤਰ ਜੀ, ਠੀਕ ਹੈ।
ਆਹੋ ਆਹੋ ਆਹੋ।
ਉਹ ਬੱਤੀਆਂ ਤੇ ਉੱਤਰ ਜੀ, ਉੱਥੋਂ ਤੁਰ ਕੇ ਨਾ ਪੈਦਲ ਐ ਯੂਟਰਨ ਲੈ ਕੇ ਥੱਲੇ ਚ ਉੱਤਰ ਜੀ, ਐ ਨਾਲ ਹੀ ਉੱਤਰ ਕੇ
ਬੈਕ ਹੁੰਦਾ ਵਾ ਇੱਥੇ।
ਪਤਾ ਮੈਨੂੰ ਹਾਂ ਹਾਂ,
ਕ੍ਰਾਸ ਕਰਕੇ ਥੱਲੇ ਉੱਤਰ ਜਾਏਗਾ ਨਾ, ਉਹ ਰੋਡ ਸ਼ੁਰੂ ਹੋ ਜਾਊਗਾ ਉਹ ਫੀਲਡਗੰਜ ਵਾਲਾ, ਠੀਕ ਹੈ।
ਠੀਕ ਹੈ ਚੱਲ।
ਤੇ ਉਹ ਫਿਰ ਤੈਨੂੰ ਪਤਾ ਹੀ ਆ ਆਪਾਂ ਕਿਹੜੀ ਉਹ ਮਸੀਤ ਵਾਲੀ ਗਲੀ 'ਚ ਜਾ ਕੇ ਖੱਬੇ ਹੱਥ 'ਚ।
ਯਾਰ ਉੱਥੇ ਤਾਂ ਜਾਮ ਬਹੁਤ ਹੁੰਦਾ, ਟ੍ਰੈਫਿਕ। ਤੋ ਗਾਇਸ ਚਾਹ, ਪਹਿਲੀ ਗੱਲ ਦੇਖੋ, ਮਨਿੰਦਰ ਦੇ ਘਰ ਦੇ ਵਿੱਚ ਭੇਦਭਾਵ ਹੋਇਆ, ਇਹਨਾਂ ਨੂੰ ਵੱਡਾ ਕੱਪ ਤੇ ਸਾਨੂੰ ਮਨਵੀਰ ਦੀ ਸਿਹਤ ਦੇਖ ਕੇ ਛੋਟਾ ਕੱਪ।
ਆਹੋ।
ਤੇ ਬਾਅਦ 'ਚ ਪਹਿਲਾਂ ਤਾਂ ਮੈਂ ਬਹੁਤ ਗਲਤ ਸਮਝਿਆ ਆਂਟੀ ਨੂੰ, ਪਰ ਬਾਅਦ ਚ ਪਤਾ ਲੱਗਾ ਇਹਨਾਂ ਦੇ ਘਰ ਚ ਕੱਪ ਹੀ ਤਿੰਨ ਨੇ।
ਕਹਿੰਦੇ ਕਾਪੀ ਤੰਨਣੇ, ਮੈਂ ਕਿਹਾ ਕਾਪੀ ਤੰਨਣੇ, ਮੈਂ ਕਾਪੀ ਕੀ ਹੁੰਦਾ?
ਤੇ ਮੈਨੂੰ ਦੁੱਖ ਨਹੀਂ ਹੁੰਦਾ, ਤੂੰ ਕਾਲੇ ਗਲਾਸ ਚ ਚਾਹ ਪੀ ਕੇ ਹਵਾ ਕਰੇਗਾ ਹੁਣ?
ਬਰਾਊਨ ਆ,
ਕਾਲਾ ਹੈ।
ਬਰਾਊਨ ਹੈ।
ਬਰਾਊਨ।
ਤੇ ਤਾਂ ਪੁੱਛਿਆ ਕਿਸੇ ਨੇ
ਬਰਾਊਨ ਆ।
ਵੋਟ ਪੈ ਗਈ, ਦੱਸ ਮੰਮੀ ਕਿਹੜਾ?
ਬੋਲਣ ਲੱਗੇ
ਬਰਾਊਨ।
ਬਰਾਊਨ। ਤੂੰ ਦੱਸ ਕਿਹੜਾ?
ਜੇ ਬਰਾਊਨ ਹੈ ਤੇਰੇ ਚਾਰ ਚਪੇੜਾ,
ਬਰਾਊਨ ਆ।
ਬਰਾਊਨ ਆ।
ਬਰਾਊਨ ਹੈ ਤੇਰੇ ਚਾਰ ਚਪੇੜਾ।
ਕਾਲਾ ਵਾ, ਕਾਲਾ।
ਬਰਾਊਨ ਆ। ਬਰਾਊਨ ਆ।
ਆਇਆ ਕੱਲ ਹੋ ਜਾ ਗਿਆ
ਕਿਉਂ ਮੈਂ ਹੈਲਦੀ ਬੋਲੂੰਗਾ।
ਖਾਓ ਖਾਓ ਪੀਓ ਐਸ਼ ਕਰੋ ਮਿੱਤਰੋ, ਪਰ ਦਿਲ ਕਿਸੇ ਕਿਸੇ ਦਾ ਦਿਖਾਏ।
ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣਾ ਚਾਹੁੰਦਾ, ਇਹਨਾਂ ਨੇ ਨਾ ਕੱਪ ਦੇ ਬਹਾਨੇ ਮੈਨੂੰ ਕਾਲਾ ਕਾਲਾ ਕਹਿ ਰਹੇ ਨੇ।
ਹਾਂ, ਲੱਗ ਗਿਆ ਪਤਾ, ਸਮਝ ਗਿਆ ਸਮਝ।
ਭਾਈ, ਜਿਹੜਾ ਤੈਨੂੰ ਕਾਲਾ ਕਹਿੰਦਾ ਨਾ, ਉਹ ਕਹਿੰਦਾ ਉਹ ਅਸ ਤੱਕ ਆਪ ਨੂੰ ਪੂਰਾ ਦੱਸਿਆ, ਆਹੀ ਕਹਿੰਦਾ ਤੇਰੇ ਨਾਲ ਦਾ।
ਬਾਈ
ਫਿਰ ਕਹਿੰਦਾ ਤੂੰ ਕਹਿੰਦਾ ਸੇਮ ਟੂ।
ਨਹੀਂ ਨਹੀਂ,
ਕਾਲਾ ਯਾਰ ਇਹ ਕਾਲੇ ਤੇ ਵਾਲੇ ਦੋਨਾਂ ਦੇ ਰੰਗ ਜਮਾ ਹੀ ਸੇਮ ਆ, ਦੇਖੀ
ਸਾਡੇ ਤੋਂ ਗੋਰਾ ਕੋਣ ਆ?
ਮੇਰੇ ਬਾਲ
ਮੈਂ ਗੱਲ
ਡਿੱਟੋ ਆ, ਦੇਖੀ ਇੱਧਰ।
ਨਹੀਂ, ਰੀਅਲ ਲਾਈਫ ਚ, ਰੀਅਲ ਲਾਈਫ।
ਮੰਮੀ, ਵੀਰੇ ਗੋਰਾ ਵਾ।
ਤੇਰੀਆਂ ਗੱਲਾਂ ਮਾੜੀਆਂ ਜਿਹੀਆਂ ਲਾਲ ਆ, ਬਾਕੀ ਤਾਂ ਕਾਲੇ ਹੀ ਆ।
ਮਨਵੀਰ ਵੀਰੇ ਗੋਰਾ ਵਾ।
ਦੋਸਤ ਇੱਧਰ ਦੇਖੋ, ਇੱਧਰ ਵੇਖੋ ਇੱਧਰ।
ਹਾਂ।
ਬੋਲੋ
ਮਾਂ ਹਨੇਰਾ ਹੀ ਹੋ ਗਿਆ।
ਉੱਥੇ ਭੈਣ
ਇਹ ਕਿਹੜੇ ਕਿਹੜੇ ਆ?
ਕੌਣ ਕੌਣ ਆ?
ਜਿਹੜੇ ਜਿਹੜੇ ਦੇਖ ਰਹੇ ਆ।
ਮੈਂ ਤਾਂ ਮਨਿੰਦਰ ਤੇ ਅਮਰ ਹੀ ਦੇਸਾਂ, ਤੀਜਾ ਬੰਦਾ ਨਹੀਂ ਲੱਭਿਆ। ਤੀਜਾ ਕੌਣ
ਆ ਬੰਦਾ ਵਾ।
ਮੈਂ
ਹੈ? ਦਿਖਾਈ ਦੁਬਾਰੇ, ਦਿਖਾਈ ਦੁਬਾਰੇ।
ਦੁਬਾਰਾ
ਪੱਗ ਨਹੀਂ ਬੰਨੀ ਆ।
ਅੱਛਾ, ਨੀਲੀ ਪੱਗ ਇਹਦੇ ਬੰਨੀ ਹੋਈ ਹੈ। ਨੀ
ਉਹ ਕੱਲ ਸੂਜਨ ਦੇ ਬਰਾਬਰ ਲੱਗਦਾ ਸੀ ਖੜਾ।
ਆ ਮਨਵੀਰ ਸੋਹਣਾ ਲੱਗਦਾ ਤੁਹਾਡੇ ਇੱਥੇ, ਤੁਹਾਡੇ ਤਿੰਨਾਂ ਚ ਸਭ ਤੋਂ ਸੋਹਣਾ ਮਨਵੀਰ ਲੱਗਦਾ, ਦੇਖੀ
ਐਵੇਂ ਮੇਰੇ ਬੁੱਲ ਗਲਤ ਆਏ ਆ ਬਸ,
ਹਨਾ।
ਸਾਡੀ ਸ਼ਕਲ ਹੀ ਨਹੀਂ ਸੋਹਣੀ।
ਮੇਰੇ ਬੁੱਲ ਗਲਤ ਆ ਗਏ।
ਅੱਗੇ ਬੜੇ ਸਹੀ ਹੁੰਦੇ ਤੇ ਤੂੰ ਲੈ ਪਲਾਲਾ ਖਰਾਬ ਕੀਤਾ ਹੋਇਆ।
ਨਹੀਂ ਨਹੀਂ ਨਹੀਂ, ਬੁੱਲੜ ਲੱਗਦਾ ਈ ਉਹ ਫੋਟੋ।
ਤੋ ਗਾਇਸ ਮੈਂ ਤੁਹਾਨੂੰ ਸੱਚ ਗੱਲ ਦੱਸ ਦਿੰਦਾ, ਮੈਂ ਬਸ ਅੱਜ ਤੱਕ ਮੈਨੂੰ 2 ਸਾਲ ਹੋਇਆ ਕਲਿੱਪ ਸਟਾਰਟ ਕੀਤੇ ਨੂੰ, ਮੈਂ ਘੱਟ ਤੋਂ ਮੈਂ 2 ਲੱਖ ਲਾਈ ਜਾਣੇ, ਇਸ ਤੋਂ ਵੱਧ ਨਹੀਂ। ਇਹ ਲੋਕ ਐਂ ਬਦਨਾਮ ਕਰਦੇ ਮੈਨੂੰ।
ਚਾਹ ਦੇ ਥੋੜੀ ਜੀ।
ਕਿਉਂ ਦੇ ਭਰਾਵਾ, ਤੈਨੂੰ ਪਤਾ ਹੀ ਆ ਅਮਲੀਆਂ ਦੀ ਗੱਲ।
ਚਾਹ ਦੇ ਮਿੱਠਾ ਦਾ ਹਾਂ ਹੈਗਾ ਵਾ।
ਇਦਾਂ ਹੀ ਪਹਿਲਾਂ ਵੀ ਕਹਿ ਲੱਗੇ ਗਏ ਤੇ ਵਲੌਗ ਦੇਖ ਕੇ ਨਾ ਝੂਠ ਬੋਲਣਾ, ਪਹਿਲਾਂ ਬੋਲਣ ਲੱਗਿਆ ਸੀ, ਫਿਰ ਸੱਚ ਬੋਲਤਾ ਨੇ।
ਨਹੀਂ ਤੂੰ ਕਹਿਣਾ ਕੀ ਚਾਹੁੰਦਾ, ਇਹਨਾਂ ਕੋਲ ਚੀਨੀ ਹੈ ਨਹੀਂ। ਹਾਂ, ਫਿਰ ਇਹਨੇ ਸੱਚ ਕਹਿਤਾ, ਇਹਨਾਂ ਕੋਲ ਚੀਨੀ ਹੈ ਨਹੀਂ।
ਹਾਂ ਗਾਇਸ, ਇਹ ਚੀਨੀ ਇੰਨੀ ਪੀਂਦੇ, ਇੰਨੀ ਪੀਂਦੇ ਆ ਨਾ।
ਐਸਾ ਖਾਂਦੇ ਆ, ਪੀਂਦੇ ਨੇ।
ਨਹੀਂ ਖਾਂਦੇ ਕੀ ਆ, ਭੁੱਕੀ ਖਾਂਦੇ ਆ?
ਉਹ ਤਾਂ ਬੜੀ ਗੱਲ ਹੈ।
ਅਸੀਂ ਸਵੀਟ ਆ ਨਾ, ਫਿਰ ਸਵੀਟ ਖਾਂਦੇ ਆ।
ਅਸੀਂ ਗਰਮ ਚਾਹ ਤਾਂ ਪੀਂਦੇ ਸੀ, ਹੋਟ ਬਹੁਤ ਕੱਟ ਕੇ ਬਸ ਸਟਾਰਟ ਕਰ ਦਿਆ।
ਇਹਨੇ ਕਾਪਾ ਵੀ ਤੋੜ ਦੇਣਾ ਜਿਹੜੇ ਹਿਸਾਬ ਨਾਲ ਗੋਡੇ ਮਾਰੀ ਜਾਂਦਾ।
ਗਏ ਸਾਡੇ ਗੋਡੇ ਆ, ਸਾਡੇ ਮੋਢੇ ਨਹੀਂ, ਮੋਢੇ ਆ ਜਿਹੜੇ ਗੋਡੇ ਨਹੀਂ।
ਨੰਨੀ ਉਹ ਨੰਨੀ ਮੰਮੀ,
ਗੱਲ
ਗੱਲ ਸਮਝ ਲੱਗੀ?
ਮੰਮੀ ਇੱਧਰ ਦੇਖੋ ਕਿੱਡਾ ਫੈਲਦਾ।
ਗੱਲ ਕਰਕੇ ਗੂੰ ਹੀ ਕਰ ਦਿੰਦਾ ਵਾ।
ਦਿਖਾਉਣ
ਤੂੰ ਸਮਝ ਗਏ?
ਹੁਣ ਨਹੀਂ ਮੈਂ ਬੋਲਦਾ, ਹੁਣ ਨਹੀਂ ਮੈਂ ਬੋਲਦਾ।
ਮੈਂ ਵੀ ਬਸ ਕਹਿਣ ਲੱਗਾ ਮੈਂ ਚੁੱਪ ਕਰ ਗਿਆ।
ਮੈਂ ਕਹਤਾ ਨਾ ਆਂਟੀ ਨੇ ਕਹਿਣਾ ਬਾਹਰ ਚੱਲ ਜਾਓ, ਬਾਹਰ ਨਿਕਲ ਬਾਹਰ।
ਤੇ ਬਾਅਦ ਹੋਏਗਾ
ਅੱਗੇ ਤੋਂ ਮਰਨ ਵਾਲੇ ਵੀ ਨਹੀਂ ਅੰਦਰ ਵੜਨਾ, ਜ਼ਿਆਦਾ ਗੱਪ ਹੋ ਗਈ ਇਹਨਾਂ ਦੀ।
ਹੁਣ ਮੈਂ ਉਹ ਬੰਦੇ ਚੁਣ ਕੇ ਕੱਢ ਦੇਣੇ ਅੰਦਰੋਂ, ਸਹੀ ਆ।
ਕੱਢ ਦੋ ਫਿਰ, ਤਾਂ ਮੈਂ ਤਾਂ ਮੁੜ ਮੈਂ ਤਾਂ ਟੱਪ ਟੱਪ ਆ ਜਾਣਾ।
ਮੈਨੂੰ ਕੱਢੇਗਾ
ਟੱਪ ਪਾਏ
ਤੇ ਚੋਰ
ਜਿਹੜੇ ਜੇ ਤਾਂ 500 ਰੁਪਈਆ ਵਸੂਲ ਆ ਪੈ ਗਿਆ, ਠੀਕ ਹੈ, ਸਾਰਿਆਂ ਨੇ, ਫਿਰ ਤਾਂ ਮਾਫ ਆ, ਨਹੀਂ ਮੈਂ ਬੰਦੇ ਚੁਣ ਦੇਣੇ ਆ।
ਤੇ ਮਾਫ
ਚੁਣ ਲਓ ਯਾਰ, ਤੁਸੀਂ ਅੱਜ ਚੁਣ ਹੀ ਲਓ ਪਹਿਲਾਂ।
ਮਾਂ ਬੰਦੇ ਚੁਣ ਲਏ ਘਾਟਾ
ਗੱਲ ਹੀ ਖਤਮ।
ਚਲੋ ਬੰਦੇ ਵੀ
ਆ ਪਹਿਲਾਂ ਤੁਸੀਂ ਗਿਣ ਲਓ ਮੇਰੇ,
ਜਦੋਂ 15 ਜਵਾਕ ਹੋਣਗੇ ਨਾ ਘੱਟੋ ਘੱਟ,
ਉਹ ਚ 5 ਰਹਿਣਗੇ ਬਸ। 1 2 3 4 5 ਹੋ ਗਏ ਬਸ, ਖਤਮ।
ਪੰਜ ਰਹਿਣਗੇ। ਤੇ ਗਾਇਜ਼ ਅਸੀਂ ਬਾਹਰ ਵਲੌਗ 'ਚ ਵੀ ਬਾਹਰ ਹੀ ਚੁੱਪ ਨਹੀਂ ਕਰਦਾ ਸਰ, ਪਹਿਲਾਂ ਤਾਂ ਇਹਨੂੰ ਕੱਢਣਾ, ਇਹ ਤਾਂ ਬਾਹਰ ਹੀ, ਇਹ ਤਾਂ ਅੱਜ ਤੋਂ ਬਾਅਦ ਬਾਹਰ ਇਹ ਨਹੀਂ ਦਿਸੂਗਾ ਵਲੌਗ।
ਜੁਜੂ ਮਾਰ।
ਅਸੀਂ ਧੱਕੇ ਨਾਲ ਆ ਜਾਂਦੇ ਹੁੰਦੇ ਆ।
ਕੈਮਰਾ ਸਹੀ ਫੜ ਲਓ, ਰੱਬ ਦਾ ਵਾਸਤਾ।
ਦੋਨੇ ਥੱਲਾ ਦੋਨੇ ਚੱਲ ਪੜ ਚੱਲ ਕੈਮਰੇ ਦੇ ਵਿੱਚ ਦੇਖ।
ਟੇਢਾ ਜਿਹਾ ਫੜਿਆ ਹੋਇਆ ਵਾ।
ਸਹੀ ਫੜਿਆ ਵਾ।
ਇੱਥੇ ਹੈ
ਤਾਂ ਤੁਸੀਂ ਆਂਟੀ ਦੀ ਗੱਲ ਸੁਣ ਲਓ, ਫਿਰ ਇਸੇ ਤੈਨੂੰ ਮੈਂ ਇੱਕ ਗੱਲ ਸਮਝਾਣਾ। ਵਾਈਟ ਐਂਗਲ ਨਹੀਂ ਹੁੰਦਾ, ਵਾਈਟ ਐਂਗਲ ਨਹੀਂ
ਆਂਟੀ ਨਹੀਂ ਓਏ, ਓਏ ਚੁੱਪ, ਆਂਟੀ ਨਹੀਂ, ਭੈਣ ਜੀ
ਵਾਈਟ ਐਂਗਲ ਤੁਸੀਂ ਕਿਆ ਵਾ
ਭੈਣ ਜੀ ਦੱਸੋ।
ਜਾਂ ਗੁੱਡੀ।
ਗੁੜੀਆ, ਇਹ ਗੁੜੀਆ, ਇਹ ਗੁੜੀਆ
ਗੁੱਡੀ ਨਹੀਂ ਓਏ, ਗੁੱਡੀ ਆਸਟ੍ਰੇਲੀਆ ਦਾ ਵੀਜ਼ਾ ਲਾਉਣਾ ਸੀ।
ਮੇਰਾ ਇਹ।
ਲੱਛਣ ਹੈ ਨੀ ਤੁਹਾਡੇ।
ਤੇਰੇ ਲੱਛਣਾਂ ਨਹੀਂ, ਉਹਨਾਂ ਨੇ ਤਾਂ ਵੀ ਜਾ ਕੇ ਤੰਗ ਕਰਨਾ।
ਨਹੀਂ, ਉਹਨੇ ਕਹਿਣਾ ਗੁੱਡੇ ਮੈਨੂੰ ਕਿ ਆਸਟ੍ਰੇਲੀਆ ਨੇ, ਆਸਟ੍ਰੇਲੀਆ ਨਹੀਂ, ਆਸਟ੍ਰੇਲੀਆ ਨੇ ਤੇਰਾ ਤਾਂ ਲੱਗਦਾ ਯੂਪੀ ਵਾਲਾ ਲਾਉਣਾ ਪੈਣਾ।
ਗੁੱਡੇ ਗੁੱਡੀ ਨਾਲ ਕਾਕਾ ਹੁੰਦਾ ਵਾ, ਜਿੱਦਣ ਉਦਣ ਮੈਂ ਤੈਨੂੰ ਕਹਿੰਦੀ ਸੀ
ਕੀ
ਜਾ ਹੁਣ ਮਨਿੰਦਰ ਕੀ ਕਰਦਾ ਉਰੇ ਖੜਾ?
ਗੁੱਡੀ ਕਾਕਾ ਹੁੰਦਾ।
ਜਾਨ ਤੁਸੀਂ ਕੱਲ ਨੂੰ ਕੋ ਛੱਡ ਗਿਆ।
ਨਹੀਂ ਗਾਇਸ, ਆਪਣੀ ਐਂਡ ਤੇ ਇਹ ਗੱਲ ਰਹਿ ਗਈ ਵੀ ਮੈਂ ਇਹਨਾਂ ਚੋਂ ਬੰਦੇ ਚੁਣ ਲੈਣੇ ਆ, ਪੰਜ ਬੰਦੇ ਆਪਾਂ ਰੱਖਣੇ ਆ ਜਿਹੜੇ ਆ ਸਕਦੇ ਆ। ਪੰਜ ਤੋਂ ਵੱਧ ਬੰਦੇ ਸਾਡੇ ਅੰਦਰ ਐਂਟਰ ਨਹੀਂ ਹੋਣਗੇ, ਛੇਵਾਂ ਬੰਦਾ ਅਸੀਂ ਬਾਹਰ ਕੱਢ ਦੇਣਾ।
ਤੋ ਗਾਇਸ ਤੁਸੀਂ ਪੂਰਾ ਨਾ ਦੇਖਿਓ, ਤੁਸੀਂ ਦੇਖ ਲਓ, ਤੁਸੀਂ ਦੇਖ ਲਓ, ਤੁਸੀਂ ਵੀ ਦੇਖ ਲਓ, ਠੀਕ ਆ। ਆਹ ਵਾਲਾ ਬੰਦਾ ਤੁਹਾਨੂੰ ਨਹੀਂ ਦਿਖਾਣਾ, ਅੱਧਾ ਅੱਧਾ ਦੇਖ ਲਓ, ਠੀਕ ਆ, ਠੀਕ ਆ।
ਇਹ ਚੂਚੂ ਆ,
ਚੂਚੂ ਦੀ ਆਈਡੀਆ ਤੇ ਮਤਲਬ ਕਿ ਇਹ ਬੰਦੇ ਨੂੰ ਵੀ ਆਂਟੀ ਨੇ ਘਰੋਂ ਬਾਹਰ ਕੱਢ ਦਿੱਤਾ ਇੱਕ ਹਫਤੇ ਵਾਸਤੇ,
ਚੂਚੂ ਘਰੇ ਆ ਗਿਆ।
ਮੈਂ ਕੱਢਿਆ ਨਹੀਂ ਗਾ, ਚੂਚੂ ਤਾਂ ਮੇਰਾ
ਇਸੇ ਕਰਕੇ ਸਾਨੂੰ
ਉਹ ਆਪ ਹੀ ਨਿਕਲ ਗਏ।
ਗਿਆ ਹੋਇਆ ਵਾ।
ਉਹਨੂੰ ਵੀ ਪਤਾ ਸੀ ਮੇਰੀ ਬਹੁਤ ਬੇਇੱਜ਼ਤੀ ਹੋਈ ਉੱਥੇ।
ਨਹੀਂ ਹੋ ਜਾਣੀ ਕਾਹ ਹੋਊਗੀ, ਚੂਚੂ ਨੂੰ ਨਹੀਂ ਕੁਛ ਕਹਿਣਾ।
ਸਾਡੇ ਚੋਰੀ 2 ਮਿੰਟ ਇੱਕ ਕੋਈ ਸਾਡੇ ਚੋਰੀ ਦੇ ਕੰਟੈਂਟ ਵਾਸਤੇ ਸਾਨੂੰ ਫੋਲੋ ਕਰੋ।
ਤੁਹਾਨੂੰ ਮੈਂ ਦੱਸ ਦਿੰਦਾ ਚੋਰੀ ਕਰਨ ਦਾ ਪਹਿਲਾ ਸਟੈਪ। ਇੱਧਰ ਦੇਖੋ, ਬਾਲ ਆਪਣੇ ਐਂ ਅੱਗੇ ਨੂੰ ਕਰਕੇ ਨਾ, ਅੱਖਾਂ ਥੋੜੀਆਂ ਜਿਹੀ ਐਂ ਕਰਕੇ, ਜਦੋਂ ਵੀ ਚੋਰ ਫੜਿਆ ਜਾਵੇ, ਜਦ ਨਹੀਂ ਨਹੀਂ ਕੋਈ ਨਹੀਂ, ਜਦੋਂ ਵੀ ਚੋਰ ਫੜਿਆ ਜਾਵੇ ਨਾ, ਉਦੋਂ ਨਸ਼ਾ ਨਾ ਕੀਤਾ ਹੋਵੇ ਬੰਦੇ ਨੇ।
ਕੁਲੀ ਭਲਾ ਜੱਦਾ ਗੁਆਂਢੀਆ
ਅਗਰ ਜੇ ਕੀਤਾ ਆ, ਬਸ ਇਹ ਗਲਤੀ ਵੀ ਜਿਹਨੇ ਸਾਨੂੰ ਫੜਿਆ ਵਾ ਮਾਰਨ ਵਾਸਤੇ, ਕਦੇ ਵੀ ਅੱਗੇ ਤੋਂ ਬੰਦੇ ਨੂੰ, ਚੋਰ ਨੂੰ ਮਾਰਨਾ ਨਹੀਂ ਚਾਹੀਦਾ।
ਉਹਨਾਂ ਨੇ ਉਤਾਰ ਦੇਣਾ ਜੇ ਕੀਤਾ। ਓਏ ਜੇ ਕੀਤਾ ਉਹਨਾਂ ਨੇ ਉਤਾਰ ਦੇਣਾ।
ਚੋਰ ਨੂੰ ਬਸ ਚੁੱਪਚਾਪ ਕਰਕੇ ਇੱਕ ਕੰਮ,
ਤੇ
ਜਿਹੜਾ ਤੂੰ ਨਾ ਮਾਰੀ, ਤੂੰ ਨਾ ਮਾਰੀ,
ਦੇ ਤੇਰੀ ਦੇ ਤੇਰੀ।
ਸੌਰੀ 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 ਯਾਰ, ਧੱਕਾ ਯਾਰ, ਸੌਰੀ ਵੀਰੇ।
ਤੂੰ ਨਾ ਮਾਰੀ ਵੀਰੇ। ਚੋਰ ਨੂੰ ਪੁਲਿਸ ਮਾਰ ਸਕਦੀ ਆ, SHO ਨਾ ਕੁੱਟੇ ਮੈਨੂੰ ਬਸ।
ਗਾਇਜ਼, ਸਾਡਾ ਚੋਰੀ ਦਾ ਪਾਰਟ 1 ਆ, ਅੱਜ ਪਾਰਟ 2 ਕੱਲ ਆਊਗਾ।
ਉਦੋਂ ਆਪਾਂ 2000 ਵੀ ਚੋਰੀ ਕਰਨਾ। ਆਂਟੀ ਸੋਚੋ ਜੇ ਅਸੀਂ ਬਲੌਗ ਵਾਸਤੇ ਤੁਹਾਡੇ ਘਰੇ ਚੋਰੀਆਂ ਕਰਨ ਲੱਗ, ਬਲੌਗ ਤਾਂ ਚੜੂਗਾ ਹੀ ਚੜੂਗਾ, ਨੁਕਸਾਨ ਜ਼ਿਆਦਾ ਹੋ ਜਾਣਾ। ਅਸੀਂ 1000 ਰੁਪਏ ਚੋਰੀ ਕੀਤਾ, 500 ਰੁਪਏ ਕਮਾਉਂਗੇ। 2000 ਚੋਰੀ ਕੀਤਾ, ਤੁਸੀਂ 1000 ਰੁਪਏ ਕਮਾਉਂਗੇ। ਜੇ ਤੁਸੀਂ ਵਧਣਾ ਚਾਹੁੰਦੇ ਹੋ ਤਾਂ ਥੋੜਾ ਜਿਹਾ ਨੁਕਸਾਨ ਕਰ ਲਓ।
ਨਹੀਂ, ਅਸੀਂ ਵਧਣਾ ਭਰਾਵਾ, ਅਸੀਂ ਘੱਟ ਲਈ ਠੀਕ ਆ।
ਮੇਰਾ ਭਰਾ ਹੱਥ ਪਿੱਛੇ ਰੱਖ ਲਾ।
ਅੱਜ ਤਾਂ ਤੁਹਾਡੀਆਂ ਹੀ ਮਾੜੀਆਂ ਹੋਣੀਆਂ ਨੇ। ਅੱਜ ਤੁਹਾਡੇ ਇੱਥੇ ਹਿੰਮਤ ਪੈ ਜੂਗੀ, ਬਾਹਰ ਵੀ ਚੋਰੀਆਂ ਕਰੋਗੇ।
ਜਾਣਾ ਹੁਣ ਉੱਥੇ ਆਪਾਂ ਨਹਿਰ ਤੇ ਜਾਣਾ ਤੁਰ ਕੇ।
ਇਹੋ ਜਿਹੀ ਗੱਲ ਨਾ ਕਹੀਂ ਦੁਬਾਰੇ, ਮੈਂ ਤੈਨੂੰ ਦੱਸਤੀ ਗੱਲ, ਬੰਦਾ ਬਣਾ ਦੂੰ ਚੱਕ ਕੇ ਕੰਧ
ਚਲੋ ਤੁਰ ਕੇ। ਇਹ ਕੀ ਹੈ ਨਾ ਕਿੰਨਾ
ਮੇਰੀ ਗੱਲ ਸੁਣ ਲਓ ਯਾਰ।
ਲਾ ਇੱਧਰ ਇੱਧਰ ਚੱਕ, ਇੱਧਰ ਤੱਕ ਚੱਕ, ਤੱਕ ਚੱਕ।
ਚੁੱਪ ਚੁੱਪ ਚੁੱਪ, ਮਾਰਨਾ ਨਹੀਂ ਮੇਰੇ ਭਾਈ ਨੂੰ।
ਓਏ
ਓ ਸੌਰੀ ਸੌਰੀ, ਤੂੰ ਤਾਂ ਮੇਰੇ ਨਾਲ ਸੀ, ਬਚਾ ਵੀ ਦੇ।
ਕਰ ਦੋ ਤੁਹਾਡੀ ਇਹੋ ਜਿਹੀ ਚਾਹੀ ਸਾਰਿਆਂ ਦੀ।
ਇੱਧਰ ਓਏ ਐ ਉੱਠ ਕੇ ਦੇਖ, ਉੱਠ ਕੇ ਇੱਧਰ ਆ, ਗਮਲਾ ਦੇਖ, ਆ ਗਮਲਾ
ਖੜਾ ਹੋ ਕੇ ਦਿਖਾ ਮੈਨੂੰ।
ਫਲਾਵਰ ਪੋਟ ਆਂਟੀ, ਗਮਲਾ ਨਹੀਂ ਹੈਗਾ ਹੱਥਾਂ ਨਾਲ।
ਦੇਖ। ਇਹ ਪਤਾ ਕਿਵੇਂ ਲੱਗਿਆ ਹੋਇਆ? ਇਹ ਪਤਾ ਕਿਵੇਂ ਲੱਗਿਆ ਵਾ?
ਪੋਸਟਰ
ਹਾਂ, ਇਹ ਤੈਨੂੰ ਐ ਲਾ ਦੂੰ ਪੋਸਟਰ ਦੁਬਾਰੇ ਚੋਰੀ ਦੀ ਗੱਲ ਕੀਤੀ।
ਆ ਕੀ ਓਏ
ਐਦਾਂ ਗਾਇਸ, ਐਦਾਂ ਨਹੀਂ ਸਮਾਨ ਕਿਨੇ।
ਮੈਂ ਸੀਰੀਅਸ ਹੋ ਕੇ ਗੱਲ ਕਰ ਰਹੀ ਹਾਂ, ਸੀਰੀਅਸ ਕਾਹਤੋਂ ਨਹੀਂ ਹੁੰਦਾ ਤੂੰ?
ਅਰੇ ਮੈਂ ਵੀ ਆਂਟੀ ਤੁਹਾਨੂੰ ਮਜ਼ਾਕ 'ਚ ਹੀ ਦੱਸ ਰਿਹਾ ਵਾਲੇ ਵੀ
ਨਹੀਂ ਐ ਨਹੀਂ ਹੁੰਦੇ ਹੁੰਦੇ ਬਿਲਕੁਲ ਨਹੀਂ।
ਇਹ ਲਾਈਫ ਲਈ ਸੀਰੀਅਸ ਹੀ ਨਹੀਂ, ਜਮਾ ਨਹੀਂ ਹੈਗੀ।
ਹੈਂ?
ਟੈਂਥ ਤਾਂ ਖਾਸ ਕਰਕੇ ਨਹੀਂ ਹੁੰਦੇ ਗੇ।
ਨਹੀਂ ਹੈਗਾ।
ਨਹੀਂ, ਫਿਰ ਤੁਸੀਂ ਨਾ ਆ ਵਲੌਗ ਆਪਦੇ ਦੇਖ ਦੇਖ ਕੇ ਨਾ ਵੱਡੇ ਹੋ ਕੇ ਹੱਸਿਆ ਕਰੋਗੇ, ਅਸੀਂ ਕਿੰਨੇ ਪਾਗਲਪਨ ਦਿਖਾਉਂਦੇ ਸੀ।
ਕੀ ਟੈਂਟ ਉਹਦੇ ਨਹੀਂ, ਕੀ ਟੈਂਟ ਉਹਦੇ। ਉਹ ਸਗੋਂ ਸਨਾ ਖੂਨ ਖੂਨ ਵਰਦਾ।
ਤੁਸੀਂ ਦੇਖੋ ਖੂਨ ਵਧੂਗਾ ਸਾਡਾ।
ਹਾਂ, ਹਾਲਾ 15 ਰੁਪਏ ਦਾ ਨੋਟ, 10 ਤੇ 5 ਰੁਪਏ ਦਾ ਜੋੜੇ ਪ੍ਰਾਚੀ ਨੇ ਕੱਲ।
ਇਹਨੇ ਜੋੜਿਆ ਵਾ, ਇਹਨੇ ਜੋੜਿਆ, ਚੀਜ਼ ਲੈਣ ਜਾਣਾ ਇਹਨੇ ਅਗਲੇ ਵਲੌਗ 'ਚ, ਇਹਨੇ ਚੀਜ਼ ਲੈ ਕੇ ਆਉਣੀ ਆ 15 ਰੁਪਏ ਦੀ।
ਆਂਟੀ ਜੀ ਅੱਜ ਬਸ ਤੁਸੀਂ ਕਿੱਥੇ ਗਿਆ ਓਏ?
ਦਿਖਾਈ ਨੋਟ, ਦਿਖਾਈ 15 ਦਾ। ਗਾਈ, ਤੁਸੀਂ ਕਦੇ 15 ਰੁਪਏ ਦਾ ਨੋਟ ਦੇਖਿਆ?
5 ਰੁਪਏ ਆ, 10 ਰੁਪਏ, 15 ਰੁਪਏ।
ਮੈਂ ਬਣਾਇਆ ਆ ਦੇਖ।
ਕਿਵੇਂ ਜੋੜਿਆ ਹੈ ਨਹੀਂ ਗੱਲ ਜੇ।
ਗਾਇਜ਼ ਔਰ ਨੋਟ
ਠੀਕ ਹੈ ਗਾਇਸ,
ਨਾ
ਮੈਂ ਦੱਸਦਾ ਆਂਟੀ, ਬਸ ਤੁਸੀਂ ਇੱਕ ਗੱਲ, ਇੱਕ ਕਿਰਪਾ ਕਰ ਲਓ, ਬਲੌਗ ਥੋੜਾ ਹੋਰ ਚੱਲੂਗਾ
10 ਰੁਪਏ ਜੇਬ ਚ ਪਾ ਲੈਣੇ।
ਨਹੀਂ ਯਾਰ, ਗਾਂਧੀ ਪੁੱਠਾ ਮਾੜਾ ਜਿਹਾ,
ਬਸ ਇੱਕ ਕੰਮ ਹੋਰ ਆ, ਅੱਜ ਸਾਨੂੰ 100 ਰੁਪਇਆ ਦੇ ਦਿਓ, ਅਸੀਂ ਨਾ ਇੱਕ ਬੰਦੇ ਦਾ ਬਲੌਗ ਬਣਾ।
ਗਾਂਧੀ ਪੁੱਠਾ ਯਾਰ ਮਾੜਾ ਜਿਹਾ,
ਪੁੱਠੇ ਹੱਥ ਦੀ ਚਪੇੜ ਪੈਣੀ ਮੂੰਹ ਤੇ।
ਗੱਲ ਤਾਂ ਸੁਣ ਲਓ, ਹਾਂ ਤਾਂ ਮੈਂ ਇੱਕ ਗੱਲ ਸੁਣ ਲਓ, ਆਪਣੇ ਬਲੌਗ ਦਾ ਫਾਇਦਾ ਵੀ ਹੈ, ਪਰ ਪਿੱਛੇ ਹੋ ਰਿਹਾ।
ਗਾਂਧੀ ਪੁੱਠਾ ਯਾਰ,
ਆ ਮੈਂ ਲੁੱਟੀ ਜਾਂਦਾ ਹਾਥੀ ਜਿਹਾ
ਹਾਂ, ਬਲੌਗ ਦਾ ਤੁਹਾਨੂੰ ਮੈਂ ਇੱਕ ਫਾਇਦਾ ਦੱਸਦਾ।
ਚੱਲ ਜਿਵੇਂ ਆਪਾਂ ਚੱਲੀਏ।
ਕੱਲ ਨਾ ਮੈਂ ਗਿਆ ਇੱਕ ਨਵੇਂ ਮੋਮੋਜ਼ ਵਾਲੇ ਤੇ,
ਮੈਂ ਕਹਿ ਰਿਹਾ ਚਲੋ ਚੱਲੀਏ। ਚੱਲ
ਗਾਂਧੀ ਪੁੱਠਾ ਯਾਰ।
ਉੱਥੇ ਸੀ ਇਹ ਕੁਰਕੁਰੇ ਮੋਮੋਜ਼ ਚੀਜ਼ ਰੋਲ, ਤੇ ਮੈਂ ਉੱਥੇ ਆਖਿਆ, ਮੈਂ ਕਿਹਾ ਵੀਰੇ ਨਵੀਂ ਦੁਕਾਨ
ਬੈਠਾ ਰਹਿ, ਅਸੀਂ ਚੱਲੇ ਆ।
ਓ ਯਾਰ ਓਏ, 1:30 ਵੱਜ ਗਏ, ਚੱਲੀਏ।
ਤੇ ਆ, ਚੱਲ ਫਿਰ ਬਾਹਰ ਹੋ 2 ਮਿੰਟ ਵਾਸਤੇ, ਆਇਆ ਬਾਹਰ, ਠੀਕ ਆ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਤੁਹਾਡਾ ਚੈਨਲ ਉਹਨਾਂ ਹੈਗਾ?
ਕੱਲਾ ਹੀ ਮੋੜ
ਕਹਿੰਦੇ ਆਹੋ ਹੈਗਾ, ਲਿਖਿਆ ਹੋਇਆ ਚੈਨਲ ਦਾ ਨਾਮ ਪੜਿਆ। ਉਸ ਤੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਸਾਡਾ ਨਾ ਬਲੌਗ ਆ, ਅਸੀਂ ਹਰ ਨਵੀਂ ਜਗ੍ਹਾ ਤੇ, ਅਸੀਂ ਇੱਕ ਮੋਬਾਈਲਾਂ ਵਾਲੇ ਤੇ ਵੀ ਗਏ ਸੀ ਤੇ ਖਾਣ ਪੀਣ ਵਾਲੀ ਜਗ੍ਹਾ ਤੇ ਨਵੇਂ ਜਾਂਦੇ ਹਾਂ ਬਲੌਗ ਬਣਾ।
ਕਾਫੀ
ਉਹਨੇ ਪਤਾ ਬਲੌਗ ਦਾ ਨਾਮ ਸੁਣ ਕੇ ਮੈਨੂੰ ਚੀਜ਼ ਕੋਨ ਰੋਲ ਫ੍ਰੀ ਚ ਦੇਤਾ।
ਹੈ। ਇਹ ਫਾਇਦੇ ਤਾਂ ਇਹ ਚੱਕਦਾ ਵਾ ਨਾ।
ਤੇ ਨਾਮ ਵੀ ਤਾਂ ਚਲਾਉਣਾ ਮੈਂ ਥੋੜਾ ਥੋੜਾ। ਚੀਜ਼ ਕੋਨ ਰੋਲ ਏਡਾ ਟੇਸਟੀ। ਮੈਂ ਕਿਹਾ ਵੀਰੇ ਮੈਂ ਕੱਲ ਆਉਂਗਾ ਤੁਹਾਡਾ ਬਲੌਗ ਬਣਾ ਕੇ, ਮਤਲਬ ਆਪਣੇ ਦੋਸਤਾਂ ਨਾਲ ਆਉਂਗਾ, ਫਿਰ ਤੁਸੀਂ ਸਬਸਕ੍ਰਾਈਬ ਕਰੋ, ਅਸੀਂ ਬਲੌਗ ਬਣਾ ਕੇ ਲੈ ਕੇ ਜਾਵਾਂਗੇ। ਕਹਿੰਦਾ ਟੇਸਟ ਕਰਕੇ ਦੇਖ ਕਿੱਦਾਂ ਦਾ ਵਾ, ਫਿਰ ਆਈ।
ਵੀਰੇ ਵੀਰੇ ਜਦ ਤੂੰ ਥੋੜਾ ਦੂਰ ਹੋ ਜਾਏਗਾ ਨਾ, ਉਦੋਂ ਕਾਲ ਕਰੀ ਮੈਨੂੰ।
ਮੈਂ ਤੇਰੀ ਪਹੁੰਚ ਦੀ ਆ, ਮੇਰੀ ਪਹੁੰਚ ਤੋਂ ਬਾਹਰ ਆ ਕੇ ਫੋਨ ਕਰਕੇ।
ਇਹ ਬਾਹਰ ਆ ਯਾਰ, ਸਾਨੂੰ ਛੱਡ ਕੇ ਆ ਕੇ ਤੂੰ ਨਹੀਂ ਆਣਾ।
ਆ ਗਿਆ ਖੜ। ਤੋ ਗਾਇਸ, ਇਹਨਾਂ ਨੂੰ ਦੇਖ ਲਓ, ਅਲੀ ਆ 2 ਫੁੱਟ ਦੀ ਦੂਰੀ ਤੇ ਖੜੇ ਫੋਨ ਕਰਦੇ
ਆ ਦਿਖਾਈ ਕਿੱਥੇ ਖੜੇ ਆ? ਆ ਖੜੇ ਆ ਬਾਹਰ।
ਓਏ ਆ ਜਾ ਕਾਲੂ ਜਿਆ।
ਆ, ਇੱਥੇ ਫੋਨ ਕਰਦੇ ਨੇ। ਬੂਟ ਪਾ ਲਾ।
ਆ 15 ਰੁਪਏ ਤੇ ਲੈ ਜਾ, ਚੀਜ਼ ਖਾ ਲਈ।
ਹਾਂ, ਨਹੀਂ, ਤੂੰ ਚੱਪਲ ਬਾਸਨ ਛੱਡ ਕੇ ਆਈ।
ਦੇਖੋ,
ਤੇ ਗਾਇਜ਼, ਮੇਰੀ ਗੱਲ ਸੁਣ ਲਓ, ਆਪਾਂ ਵਲੌਗ the and ਕਰਨਾ ਕਰ ਦਈਏ।
500 ਰੁਪਏ ਦੇ ਲੱਗੇ।
ਆ ਗਾਇਜ਼, 15 ਰੁਪਏ, ਅਗਲਾ ਵਲੌਗ ਆਊਗਾ 15 ਰੁਪਏ ਵਾਲਾ। ਇਹਨਾਂ ਨੇ 15 ਰੁਪਏ ਦੀ ਚੀਜ਼ ਲੈ ਕੇ ਆਉਣੀ ਆ।
ਥੱਲੇ ਥੱਲੇ
ਲੈ ਬੱਚੇ ਗਏ ਤੇਰਾ 500 ਰੁਪਏ।
ਬੂਟ ਹੀ ਪਾ ਲਾ, ਪੰਜਾਬ ਬੂਟ ਪੈਂਟ ਨਾ ਪਾਵਾਂ?
ਹੈਲੋ, 515 ਰੁਪਏ ਮੋੜ ਦੇ। ਅੱਛਾ, ਬਾਅਦ ਚ।
ਨਾ ਛੱਡੋ, ਐ ਕਰੋ, ਤੁਸੀਂ 15 ਰੁਪਏ ਰੱਖ ਲਓ,
ਗਾਇਜ਼,
ਕੁੜੀ ਓ ਵੀਰੇ, ਜਾਣਾ ਆਪਾਂ ਤਿੰਨਾਂ ਨੇ, ਮੋਟਰਸਾਈਕਲ ਚਲਾਉਂਗੇ।
500 ਰੁਪਏ ਬਾਅਦ ਚ ਦੇ ਦਿਓ।
ਕੋਈ ਨਾ, ਸਿਰ ਤੇ।
ਤਿੰਨਾਂ ਨੇ ਕਿੱਥੇ ਜਾਣਾ?
ਆਉਂਗੇ ਤੇ ਤਿੰਨ ਦੋਨੋਂ ਤਿਆਰ ਹੋਏ।
ਵੀਰੇ, ਮੈਂ ਵਾਪਸ ਆਇਆ ਨਾ ਤੈਨੂੰ ਮੋੜ ਤੱਕ ਲਾ ਕੇ।
ਆਹੋ, ਮੈਂ ਤੇ ਚੀਮਾ ਚੱਲ ਜਾਂਗੇ।
ਮੋੜ ਤੇ ਨਹੀਂ, ਨਹਿਰ ਤੇ ਜਾ ਕੇ ਆਣਾ ਵੀਰੇ।
ਮਨਿੰਦਰ, ਸ਼ਰਾਰਤਾਂ ਨਾ ਕਰਿਓ।
ਬਸ ਹੁਣ ਤਾਂ ਕਰਾਂਗੇ, ਮਦੇ ਤਾਂ ਆਪਾਂ ਕਹਿ ਸਕਦੇ ਸੀਗੇ।
ਨਹੀਂ ਕਰਦਾ ਆ ਤਾਂ ਆ ਤਾਂ ਚੱਲ ਆ ਤਾਂ ਜਾਓ ਫਿਰ।
ਬਾਈ, ਰੈਸਟੋਰੈਂਟ ਜਾ ਕੇ ਕੁਛ ਨਾ ਕਰਿਓ।
ਕਿਹੜੀ ਰੈਸਟੋਰੈਂਟ?
ਹਾਂ,
ਰੈਸਟੋਰੈਂਟ ਜਾਣਾ ਮੂਵੀ
ਹਾਂ, ਰੈਸਟੋਰੈਂਟ ਮਨਿੰਦਰ ਨਾਨ ਦੀ ਪਲੇਟ
ਹਾਂ
ਨਾ ਨਾ, ਬਲੌਗ ਚੱਲ ਰਿਹਾ ਵਾ।
ਲੈ ਆਈ ਮੇਰਾ ਬਣ ਕੇ ਇੱਕ।
ਰੱਬ ਦਾ ਵਾਸਤਾ, ਵੱਡੀ ਜਗ੍ਹਾ ਜਾ ਰਹੇ ਆ, ਬੇਇੱਜ਼ਤੀ ਨਾ ਕਰਾ ਦੀ।
ਉਧਰ ਕਰ, ਉਧਰ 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 ਉਧਰ।
ਕਰਾਵਾਂਗੇ।
ਚੱਲ ਫਿਰ ਨਿਕਲ।
ਇੱਧਰ ਵੱਜਣਾ ਸੀ ਮੇਰੇ, ਹਵਾ ਮੇਰੇ ਤੱਕ ਆਈ ਹੈ, ਤੈਨੂੰ ਮੈਂ ਦੱਸਾਂ।
ਅਰੇ ਪੱਕਾ ਕਰਾਊਗਾ।
ਮੇਰੇ ਤੱਕ ਵੀ ਆਈ ਇੱਥੇ ਤੱਕ।
ਸਾਡੀ ਹਵਾ ਦੂਰ ਦੂਰ ਤੱਕ ਜਾਂਦੀ ਹੈ।
ਚਾਚੇ ਚਾਚੇ
ਜਿੱਦਾਂ ਮੇਰੀ ਮੰਮੀ
ਮੈਂ ਆਈ ਜੁੱਤੀ ਫੜ ਲੈਣੀ ਸੀ ਤੇ ਤੇਰਾ ਸਿਰ ਹੀ ਸਿਰ ਕੁੱਟਣਾ ਸੀ।
ਦਿਖਾਈ ਮਾੜਾ ਇੱਧਰ।
ਇਹ ਜੁੱਤੀ ਹੈ ਕਿ ਬੂਟ ਆ? ਪਹਿਲਾਂ ਸੈਂਸ ਆਫ ਹਿਊਮਰ ਬਣਦੀ ਆ,
ਪਹਿਲੀ ਗੱਲ ਤਾਂ ਇਹ ਬੂਟ ਆ, ਤੇ ਦੂਜੀ ਗੱਲ ਨਾ, ਜਿੰਨੇ ਰੁਪਏ ਤੁਹਾਡੇ ਅੱਜ ਗੁੰਮੇ ਆ ਨਾ,
ਭੂਤ ਨਹੀਂ ਗਏ, ਭੂਤ।
ਉਸ ਤੋਂ ਵੱਧ ਆ।
ਉਨੇ ਰੁਪਏ ਦੇ ਨੇ।
ਬਸ ਫਿਰ ਇਹੀ ਗਏ ਸਮਝਣ, ਚੋਰੀ ਹੋ ਜਾਣੇ ਆ।
ਹਾਂ, ਗੋ 2500 ਦੇ ਨੇ, 2600 ਦੇ ਨੇ।
ਮੇਰੀ ਹੁੱਡੀ ਲੈ ਕੇ ਜਾਵੋ।
2600
ਕਿਉਂ ਦੋ?
ਮੰਮੀ, ਮੇਰੀ ਹੁੱਡੀ ਨੱਪ ਕੇ ਬੈਠੇ ਨੇ।
ਨੇਪਾਲ ਦੇ ਨੋਟ ਦੇ ਲੈ।
ਫੇਰ 2000 ਰੁਪਏ ਇੰਡੀਅਨ ਦੇ ਨੇ।
ਤੂੰ ਮੇਰੀ ਉੱਡੀ ਤੇ ਕਹੀਂ ਚ ਨਾ।
ਅਮਰ, ਤੂੰ ਛਿੱਤਰ ਖਾਣੇ ਆ ਹੁਣ।
ਮੈਂ ਹੁਣ ਨਹੀਂ ਮੈਂ ਰੱਖਿਆ ਕਿੱਥੇ, ਹੁਣ ਨਹੀਂ ਮੈਂ ਬੈੱਡ ਤੇ ਰੱਖਿਆ।
ਮੇਰੀ ਹੁੱਡੀ ਦੇ ਕੇ ਜਾਵੋ।
ਸੌ ਲੱਗੇ ਐ ਟੱਚ ਹੋ ਗਿਆ ਹੁਣ।
ਕੀ ਮੈਂ ਤਾਂ ਕਿਹਾ ਹੀ ਨਹੀਂ ਬੈੱਡ ਤੇ ਰੱਖਿਆ ਵਾ।
ਅੱਛਾ, ਫੇਰ ਦੱਸੋ, ਮਾਰੋ।
ਡੰਡ ਵਾਲੀ ਪਾਉਣਾ ਮੈਂ।
ਗਾਇਜ਼,
ਆਹ ਦੇਖ ਲਾ, ਇਹਨੇ ਮੈਂ ਤੇ ਛਿੱਤਰ ਖਾਣੇ, ਹਾਏ ਰੱਬਾ।
ਹਾਏ ਹਾਏ ਰੱਬਾ, ਹਾਏ ਹਾਏ ਰੱਬਾ, ਹਾਏ ਹਾਏ ਰੱਬਾ।
ਇੱਧਰ ਆ ਜਾ ਮਨਵੀਰ।
ਅਮਰ ਵੀਰੇ, ਮੇਰੀ ਹੁੱਡੀ ਦੇ ਕੇ ਜਾਓ।
ਖੜ ਜਾ, ਤੇਰੀ ਭਲੇ ਕਿਸਮਤ ਨੂੰ ਨਾ ਮੇਰੀ ਪੰਜੇਬ ਫਸ ਗਈ, ਜਿੱਧਰ ਪੈਣੀਆਂ ਬਹੁਤ ਸੀ
ਕਿਹੜੀ ਹੱਦ?
ਹੈ
ਜੰਮ ਜਦੀ ਉੱਠ ਕੇ
ਕਿਸਮਤ ਬਦਲਦੀ ਵੇਖੀ ਮੈਂ, ਜੱਗ ਬਦਲਦਾ ਵੇਖਿਆ।
ਸ਼ੇਰ ਵਾਲੀ।
ਸਿੱਧਾ ਕਹਿ ਦੇ ਚੱਲ ਜਾ।
ਦਫਾ ਹੋ ਜਾ,
ਇਹ ਛੱਡਿਆ ਤਾਂ ਕੀ ਮਤਲਬ?
ਜਾ ਦਫਾ ਹੋ ਜਾ, ਨਿਕਲ ਜਾ ਇੱਥੋਂ।
ਇਹਦੇ ਕਰ ਬੋਲ ਦੇ।
ਕਰ ਦੇ।
ਤੇ ਚਲੋ ਗਾਇਸ, ਇਹਦੇ ਕਰ।
ਬਾਏ। ਗਲਾਸ ਨਾਲ ਲੈ ਕੇ ਚੱਲਾਂਗਾ ਮੈਂ।
ਬੇ ਜਾਓ ਦਫਾ, ਗਲਾਸ ਰੱਖ ਕੇ ਜਾ ਅੰਦਰ।
ਤੇ ਚਲੋ ਗਾਇਸ, ਆਪਾਂ।
ਯਾਰ ਬਾਬੇ, ਜ਼ਿਆਦਾ ਬੇਕਾਰ ਨਹੀਂ ਲੱਗਦੇ ਪਏ।
ਗਾਇਸ, ਇਹ ਚੱਲੇ, ਵਾਪਸ ਆਉਂਦੇ, ਵਾਪਸ ਆਇਆਂ ਤੋਂ ਫੇਰ ਮਿਲਦੇ ਆ ਨੈਕਸਟ ਵਲੌਗ 'ਚ ਤੇ ਅੱਗੇ ਵਲੌਗ ਕੰਟੀਨਿਊ ਕਰਾਂਗੇ। ਇਸ ਵਲੌਗ ਦੇ ਇੱਥੇ ਕਰਦੇ ਆ ਐਂਡ। ਸਾਰੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਚੋਰ ਪਤਾ ਨਹੀਂ ਕਿਹੜਾ ਵਾ, ਜਿਹੜਾ ਵੀ ਹੈਗਾ ਵਾ ਆਪੇ ਮੰਨ ਜਾਓ, ਆਪੇ ਮੰਨ ਜਾਓ।
ਮੇਰੇ ਗਲਾਸ ਮੈਂਡ ਹੋਣਾ ਚਾਹੀਦਾ।
ਨਹੀਂ, ਅਸੀਂ ਪੰਜ ਬੰਦੇ ਵਲੌਗ 'ਚ ਰੱਖਣੇ ਆ ਜਿਨ੍ਹਾਂ ਤੇ ਮੈਂ ਟਰਸਟ ਕਰਦੀ ਆ, ਬਾਕੀ ਸਾਰੇ ਮੈਂ ਲਾ ਦੇਣਾ, ਗਾਟਾ ਕੱਢ ਦੇਣੇ ਆ। ਠੀਕ ਹੈ, okay, bye, see you, tata.